ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਿਆਸਤ ਦੇ ਵਿੱਚ ਲਗਾਤਾਰ ਦਲ ਬਦਲੀ ਦਾ ਦੌਰ ਜਾਰੀ ਹੈ। ਦੇਖਿਆ ਜਾ ਰਿਹਾ ਹੈ ਸਿਆਸੀ ਬਿਗੁਲ ਵੱਜਦਿਆਂ ਹੀ ਸਿਆਸਤ ਦੇ ਵਿੱਚ ਦਲ ਬਦਲੀ ਸ਼ੁਰੂ ਹੋ ਚੁੱਕੀ ਹੈ। ਤਾਂ ਬੀਤੇ ਦਿਨੀ ਜੋ ਹੋਇਆ ਉਹ ਸਾਰਿਆਂ ਨੂੰ ਹੀ ਹੈਰਾਨ ਕਰ ਦੇਣ ਵਾਲਾ ਸੀ। ਕਾਂਗਰਸ ਦੇ ਸਾਂਸਦ, ਲੁਧਿਆਣਾ ਤੋਂ ਸਾਂਸਦ ਐਮਪੀ ਰਵਨੀਤ ਬਿੱਟੂ ਜਦੋਂ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਸਾਰੇ ਹੀ ਹੈਰਾਨ ਹੋ ਜਾਂਦੇ ਨੇ ਕਿ ਆਖਰ ਰਵਨੀਤ ਬਿੱਟੂ ਨੇ ਬੀਜੇਪੀ ਕਿਉਂ ਜੁਆਇਨ ਕੀਤੀ ਤੇ ਕਾਂਗਰਸ ਕਿਉਂ ਛੱਡੀ। ਲਗਾਤਾਰ ਜਿੱਥੇ ਬੀਜੇਪੀ ਦੇ ਵੱਲੋਂ ਲਗਾਤਾਰ ਉਹਨਾਂ ਦੇ ਵੱਲੋਂ ਤੰਜ ਕੱਸੇ ਜਾਂਦੇ ਰਹੇ ਸੀ, ਪਰ ਇੱਕਦਮ ਉਹਨਾਂ ਨੇ ਬੀਜੇਪੀ ਹੀ ਕਿਉਂ ਜੁਆਇਨ ਕੀਤੀ? ਜਿਸ ਦੇ ਨਾਲ ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਸਾਡੇ ਸਹਿਯੋਗੀ ਇੰਦਰਜੀਤ ਸਿੰਘ ਚਹਿਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਜੀ ਇੰਦਰ, ਕੀ ਕਹਿਣਾ ਤੁਹਾਡਾ? ਤਾਂ ਇੱਕ ਤਾਂ ਬਹੁਤ ਹੀ ਹੈਰਾਨੀਜਨਕ ਸੀਗਾ ਜਦੋਂ ਰਵਨੀਤ ਬਿੱਟੂ ਬੀਜੇਪੀ ਦੇ ਵਿੱਚ ਸ਼ਾਮਲ ਹੋਏ, ਉਸ ਤੋਂ ਬਾਅਦ ਰਿਐਕਸ਼ਨਸ ਵੀ ਬੜੇ ਲਗਾਤਾਰ ਆਏ ਕਿ ਅਚਾਨਕ ਤੋਂ ਹੋਇਆ ਇਹ, ਕੋਈ ਕਿਸੇ ਤਰ੍ਹਾਂ ਦੀ ਕੋਈ ਪਾਰਟੀ ਦੇ ਵੱਲੋਂ ਦਿੱਕਤ ਨਹੀਂ ਸੀ। ਜੀ ਇੰਦਰ।
ਜੀ ਨਿਧੀ, ਸਭ ਤੋਂ ਪਹਿਲਾਂ ਤਾਂ ਗੱਲ ਕਰੀਏ, ਦੇਖੋ ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ, ਜਿਵੇਂ ਤੁਸੀਂ ਆਖਿਆ, ਬੜਾ ਸਹੀ ਬੋਲਿਆ ਕਿ ਬਿਗਲ ਵੱਜ ਚੁੱਕਿਆ ਤੇ ਨਾਲ ਦੀ ਨਾਲ ਦਲ ਬਦਲੀਆਂ ਨੇ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਨੇ।
ਹੂੰ ਹੂੰ
ਤੇ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਜਿਹੜੀ ਦਲ ਬਦਲੀ ਕੀਤੀ ਹੈ, ਇਹ ਆਪਾਂ ਨਾਰਮਲ ਇਹਨੂੰ ਦਲ ਬਦਲੀ ਨਹੀਂ ਆਖ ਸਕਦੇ, ਕਿਉਂਕਿ ਖਾਸ ਤੌਰ ਤੇ ਵੇਖਿਆ ਜਾਂਦਾ ਜਿਵੇਂ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ। ਫੋਰ ਐਗਜ਼ਾਮਪਲ ਨਵਜੋਤ ਸਿੰਘ ਸਿੱਧੂ ਕੱਲ ਨੂੰ ਮੰਨ ਲਓ ਕਾਂਗਰਸ ਨੂੰ ਛੱਡਦੇ ਆ ਤਾਂ ਓਡਾ ਵੱਡਾ ਝਟਕਾ ਨਹੀਂ ਹੋਏਗਾ, ਨਾ ਸੁਣਨ ਵਾਲੇ ਨੂੰ ਹੋਏਗਾ ਨਾ ਹੀ ਪਾਰਟੀ ਨੂੰ ਹੋਏਗਾ, ਕਿਉਂਕਿ ਨਵਜੋਤ ਸਿੰਘ ਸਿੱਧੂ ਪਹਿਲਾਂ ਹੋਰ ਪਾਰਟੀਆਂ ਦੇ ਵਿੱਚੋਂ ਬਦਲਦੇ ਬਦਲਦੇ ਇਧਰਲੇ ਪਾਸੇ ਆਏ ਸੀ।
ਹੂੰ ਹੂੰ ਹੂੰ
ਪਰ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਕੇਸ ਦੇ ਵਿੱਚ ਖਾਸ ਤੌਰ ਤੇ ਇਹ ਚੀਜ਼ ਹੈ ਕਿ ਅੱਜ ਤੱਕ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਪਰਿਵਾਰ ਹੈ ਜਿਹੜਾ ਉਹ ਕਾਂਗਰਸ ਦੀ ਸੇਵਾ ਕਰਦਾ ਰਿਹਾ। ਇਹ ਟਕਸਾਲੀ ਕਾਂਗਰਸੀ ਮੰਨੇ ਜਾਂਦੇ ਸੀ, ਸਿਰਫ ਔਰ ਸਿਰਫ ਇਹੀ ਪਰਿਵਾਰ ਸੀ ਜਿਹੜਾ ਟਕਸਾਲੀ ਖਾਸ ਤੌਰ ਦੇ ਉੱਤੇ ਮੰਨਿਆ ਜਾਂਦਾ ਸੀ।
ਹੂੰ ਬਿਲਕੁਲ।
ਬਾਕੀ ਹੋਰ ਬੜੇ ਚਿਹਰੇ ਹੈਗੇ ਜਿਨ੍ਹਾਂ ਨੇ ਪਾਰਟੀਆਂ ਬਦਲ ਲਈਆਂ। ਹੁਣ ਸੁਨੀਲ ਜਾਖੜ ਹੋਰਾਂ ਨੇ ਪਾਰਟੀ ਚੇਂਜ ਕੀਤੀ ਸੀ, ਉਸ ਵੇਲੇ ਕੋਈ ਏਡਾ ਵੱਡਾ ਝਟਕਾ ਤਾਂ ਨਹੀਂ ਲੱਗਿਆ ਸੀ।
ਹੂੰ
ਤੁਸੀਂ ਵੀ ਉਹ ਚੀਜ਼ ਨੂੰ, ਖਬਰ ਨੂੰ ਫੋਲੋ ਅਪ ਕੀਤਾ ਹੈ, ਮੈਂ ਵੀ ਫੋਲੋ ਅਪ ਕੀਤਾ, ਸਭ ਨੇ ਵੇਖਿਆ, ਪਰ ਉਦੋਂ ਏਡਾ ਵੱਡਾ ਝਟਕਾ ਨਹੀਂ ਲੱਗਿਆ ਜਿਹੜਾ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਜਾਣ ਦੇ ਨਾਲ ਲੱਗਿਆ।
ਹੂੰ ਹੂੰ
ਇੱਕ ਤੇ ਪਾਰਟੀ ਇਹ ਕਹਿ ਰਹੀ ਹੈ ਕਿ ਸਾਨੂੰ ਦੱਸਿਆ ਤੱਕ ਨਹੀਂ, ਐਲਓਪੀ ਬਾਜਵਾ ਕਹਿ ਰਹੇ ਨੇ ਕਿ ਸਾਨੂੰ ਫੋਨ ਕਰਕੇ ਦੱਸਿਆ ਤੱਕ ਨਹੀਂ ਕਿ ਮੇਰੀ ਪਾਰਟੀ ਦੇ ਨਾਲ ਨਾਰਾਜ਼ਗੀ ਹੈ ਜਾਂ ਕੋਈ ਮੈਂ ਇਸ ਤਰੀਕੇ ਦਾ ਕਦਮ ਚੁੱਕਣ ਜਾ ਰਿਹਾ।
ਹੂੰ
ਉਹ ਕਹਿੰਦੇ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਦਿੱਲੀ ਜਾ ਕੇ ਪ੍ਰੈਸ ਕਾਨਫਰੰਸ ਕਰਤੀ। ਤੁਸੀਂ ਖੁਦ ਸੋਚੋ, ਚਲੋ ਆਪਾਂ ਤਾਂ ਐਜ਼ ਅ ਜਰਨਲਿਸਟ ਇਹ ਚੀਜ਼ ਨੂੰ ਇੱਕ ਮਸਲੇ ਦੇ ਤੌਰ ਤੇ ਲੈ ਰਹੇ ਹਾਂ, ਪਰ ਕਾਂਗਰਸ ਦੇ ਉਹ ਵੱਡੇ ਚਿਹਰੇ ਜਿਹੜੇ ਲਗਾਤਾਰ ਕਾਂਗਰਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਕਾਂਗਰਸ ਦੀ ਬੇੜੀ ਡੁੱਬ ਰਹੀ ਹੈ, ਪਰ ਇਹ ਸਭ ਦੇ ਦਰਮਿਆਨ ਕੋਈ ਹੋਰ ਉਹਨਾਂ ਦਾ ਸਾਥੀ ਵੱਡਾ ਚਿਹਰਾ ਜਿਹੜਾ ਉਸ ਡੁੱਬਦੀ ਬੇੜੀ ਦੇ ਵਿੱਚੋਂ ਛਾਲ ਮਾਰ ਕੇ ਬਰਾਬਰ ਵਾਲੇ ਜਹਾਜ਼ 'ਚ ਚੜ੍ਹ ਜਾਵੇ ਤਾਂ ਕਿੱਡਾ ਵੱਡਾ ਦੁੱਖ ਲੱਗਦਾ।
ਬਿਲਕੁਲ।
ਉਹ ਵੀ ਉਹ ਬੰਦਾ ਜਿਹੜਾ ਟਕਸਾਲੀ ਹੋਵੇ, ਜਿਹਦੇ ਦਾਦਾ ਜੀ ਨੇ ਆਪਣੀ ਉਮਰ ਸਾਰੀ ਗੁਜ਼ਾਰ ਦਿੱਤੀ ਪਾਰਟੀ ਦੀ ਸੇਵਾ ਦੇ ਲਈ, ਮੌਤ ਨੂੰ ਵੀ ਆਪਣੇ ਗਲ ਲਾਇਆ, ਕਿਉਂਕਿ ਪਾਰਟੀ ਨੇ ਉਦੋਂ ਕੁਝ ਕੀਤਾ ਹੀ ਐਸਾ ਸੀ ਕਿ ਬਾਅਦ ਦੇ ਵਿੱਚ ਮੌਤ ਨੂੰ ਗਲ ਲਾਉਣਾ ਪਿਆ। ਤੇ ਬਾਅਦ ਦੇ ਵਿੱਚ ਲਗਾਤਾਰ ਆਪਣੇ ਦਾਦਾ ਜੀ ਦੇ ਜਿਹੜੇ ਵੀ ਕੀਤੇ ਹੋਏ ਉਹਨਾਂ ਦੇ ਕਰਮ ਸੀ, ਜਿਹੜੀ ਨਸਲਕੁਸ਼ੀ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਕਿ ਸਿੱਖਾਂ ਨੂੰ ਉਹਨਾਂ ਨੇ ਕੋਹ ਕੋਹ ਕੇ ਮਾਰਿਆ, ਨਾਲ ਕੇਪੀਐਸ ਦਾ ਵੀ ਨਾਮ ਆਉਂਦਾ ਜਿਹਨੂੰ ਬੁੱਚੜ ਕਹਿ ਕੇ ਬੁਲਾਇਆ ਜਾਂਦਾ ਪੰਜਾਬ ਦੇ ਵਿੱਚ ਖਾਸ ਤੌਰ ਤੇ।
ਹੂੰ
ਉਹਨਾਂ ਨੂੰ, ਉਹਨਾਂ ਦੇ ਕਰਮਾਂ ਨੂੰ, ਉਹਨਾਂ ਦੇ ਕੰਮਾਂ ਨੂੰ, ਚਾਹੇ ਉਹ ਮਾੜੇ ਸੀ ਚਾਹੇ ਚੰਗੇ ਸੀ, ਅੱਜ ਤੱਕ ਰਵਨੀਤ ਸਿੰਘ ਬਿੱਟੂ ਕਾਂਗਰਸ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਡਿਫੈਂਡ ਕਰਦੇ ਆਉਂਦੇ ਸੀ। ਉਹ ਹਮੇਸ਼ਾ ਤੋਂ ਹੀ ਆਪਣੇ ਦਾਦਾ ਜੀ ਦੇ ਕਹੇ ਕਈਆਂ ਗੱਲਾਂ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਨ ਦਾ ਦਿਖਾਵਾ ਕਰਦੇ ਸੀ, ਜਾਂ ਸੱਚਮੁੱਚ ਚੱਲਦੇ ਸੀ ਉਹ ਗੱਲ ਵੱਖਰੀ ਹੈ, ਪਰ ਕੋਸ਼ਿਸ਼ ਜ਼ਰੂਰ ਕਰਦੇ ਰਹਿੰਦੇ ਸੀ। ਪਰ ਉਹਨਾਂ ਦੇ ਜਾਣ ਦੇ ਨਾਲ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਦੇ ਉੱਤੇ ਸੱਟ ਵੱਜੀ ਹੈ, ਕਿਉਂਕਿ ਐਡਾ ਵੱਡਾ ਚਿਹਰਾ ਜਦੋਂ ਪਾਰਟੀ ਨੂੰ ਛੱਡਦਾ। ਹੁਣ ਆਪਾਂ ਮੇਨਕਾ ਗਾਂਧੀ ਹੋਰਾਂ ਦੀ, ਵਰੁਣ ਗਾਂਧੀ ਦੀ ਆਪਾਂ ਗੱਲ ਕਰ ਲੈਂਦੇ, ਜੇਕਰ ਕੇਂਦਰੀ ਲੀਡਰਸ਼ਿਪ ਦੀ ਗੱਲ ਕਰੀਏ, ਕਿਉਂਕਿ ਪੰਜਾਬ ਦੀ ਲੀਡਰਸ਼ਿਪ ਨੂੰ ਇੱਥੇ ਝਟਕਾ ਮਿਲਿਆ, ਕੇਂਦਰੀ ਲੀਡਰਸ਼ਿਪ ਚਾਹੇ ਰਾਹੁਲ ਗਾਂਧੀ ਹੈ, ਚਾਹੇ ਮੱਲਿਕਾਰਜੁਨ ਖੜਗੇ ਸਾਹਿਬ ਨੇ, ਚਾਹੇ ਸੋਨੀਆ ਗਾਂਧੀ ਸਾਹਿਬ ਨੇ, ਉਹਨਾਂ ਨੂੰ ਸਾਰਿਆਂ ਨੂੰ ਝਟਕੇ ਵਾਰੋ-ਵਾਰੀ ਮਿਲੇ ਨੇ, ਕਿਉਂਕਿ ਉੱਚ ਪੱਧਰੀ ਲੀਡਰਸ਼ਿਪ ਦੇ ਵਿੱਚੋਂ ਵੀ ਕਈ ਬੰਦੇ ਹੈਗੇ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ।
ਬਿਲਕੁਲ।
ਹੁਣ ਮੇਨਕਾ ਗਾਂਧੀ ਤੇ ਵਰੁਣ ਗਾਂਧੀ ਹੈਗੇ ਗਾਂਧੀ ਪਰਿਵਾਰ ਦੇ ਵਿੱਚੋਂ ਹੀ ਨੇ, ਉਹ ਵੀ ਮਹਾਤਮਾ ਗਾਂਧੀ ਦੇ ਪੋਤਿਆਂ ਦੇ ਵਿੱਚੋਂ ਹੀ ਆਉਂਦੇ ਨੇ, ਪਰ ਉਹਨਾਂ ਨੇ ਅੱਜ ਤੱਕ ਭਾਰਤੀ ਜਨਤਾ ਪਾਰਟੀ ਤੋਂ ਪਾਸਾ ਨਹੀਂ ਵੱਟਿਆ। ਉਹ ਪਹਿਲੇ ਦਿਨ ਤੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ, ਜਿੰਨੀ ਕਿ ਮੇਰੇ ਹਿਸਾਬ ਦੇ ਵਿੱਚ ਨੌਲੇਜ ਆ।
ਹੂੰ ਜੀ।
ਮੇਨਕਾ ਗਾਂਧੀ, ਉਹਨਾਂ ਦੇ ਪੁੱਤਰ ਵਰੁਣ ਗਾਂਧੀ, ਉਹ ਪਹਿਲੇ ਦਿਨ ਤੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ। ਉਹਨਾਂ ਨੂੰ ਵੇਖੋ, ਪਹਿਲਾਂ ਉਹ ਕੇਂਦਰ ਦੇ ਵਿੱਚ ਮੰਤਰੀ ਰਹਿੰਦੇ ਰਹੇ ਮੇਨਕਾ ਗਾਂਧੀ, ਦੋ ਹਜ਼ਾਰ ਚੌਦਾਂ ਤੱਕ ਮੇਰਾ ਖਿਆਲ ਆ ਉਹ ਕੇਂਦਰ ਦੇ ਵਿੱਚ ਉਹਨਾਂ ਨੇ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹ ਨਿਭਾਈਆਂ।
ਹੂੰ ਹੂੰ
ਬਾਅਦ ਦੇ ਵਿੱਚੋਂ ਮੋਦੀ ਸੱਤਾ ਜਦੋਂ ਅੱਗੇ ਵੱਧਦੀ ਆ ਤਾਂ ਦਸ ਸਾਲ ਤੱਕ ਲਗਾਤਾਰ ਉਹਨਾਂ ਨੂੰ ਕੋਈ ਵੀ ਅਹੁਦਾ ਨਹੀਂ ਦਿੱਤਾ ਗਿਆ, ਕੋਈ ਵੀ ਅਹੁਦਾ ਨਹੀਂ ਦਿੱਤਾ ਗਿਆ, ਪਰ ਉਹਨਾਂ ਨੇ ਤੇ ਫਿਰ ਵੀ ਨਹੀਂ ਪਾਰਟੀ ਛੱਡੀ।
ਹੂੰ
ਉਹਨਾਂ ਨੇ ਤਾਂ ਨਹੀਂ ਭਾਰਤੀ ਜਨਤਾ ਪਾਰਟੀ ਨੂੰ, ਐਟਲੀਸਟ ਖੂਨ ਤੇ ਆਪਣਾ ਹੀ ਹੈ ਨਾ ਜਿਹੜਾ ਕਾਂਗਰਸ ਦੇ ਵਿੱਚ ਬੈਠਾ, ਜਿਹਨੇ ਕਾਂਗਰਸ ਖੜੀ ਕੀਤੀ ਹੋਈ, ਜਿਹਨੇ ਕਾਂਗਰਸ ਬਣਾਈ ਹੈ।
ਹੂੰ
ਮੈਂ ਰਾਹੁਲ ਗਾਂਧੀ ਹੋਰਾਂ ਦੀ ਗੱਲ ਕਰ ਰਿਹਾ, ਚਾਚੇ ਤਾਇਆਂ ਦੇ ਪੁੱਤਰ ਨੇ ਉਹ, ਪਰ ਫਿਰ ਵੀ ਤੁਸੀਂ ਵੇਖੋ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਨਾਂ ਨੇ ਦਗਾ ਨਹੀਂ ਕਮਾਈ, ਉਹਨਾਂ ਨੇ ਵਫਾਦਾਰੀ ਦਿਖਾਈ, ਅੱਜ ਤੱਕ ਉਹ ਆਪਣੀ ਪਾਰਟੀ ਦੇ ਵਿੱਚ ਹੈ।
ਹੂੰ
ਪਰ ਇੱਧਰ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਹੋਰਾਂ ਵਾਲਾ ਮਸਲਾ ਲੈ ਲਓ, ਇਹਨਾਂ ਨੇ ਬੇਵਫਾਈ ਕੀਤੀ ਕਾਂਗਰਸ ਦੇ ਨਾਲ, ਵਫਾਦਾਰੀ ਕਾਂਗਰਸ ਦੇ ਵਿੱਚੋਂ ਬਿਲਕੁਲ ਖਤਮ ਹੋ ਚੁੱਕੀ ਹੈ।
ਹੂੰ
ਜੇਕਰ ਆਪਾਂ ਅੱਜ ਦੀ ਘੜੀ 'ਚ ਦੇਖੀਏ, ਕੱਲ ਨੂੰ ਕੀ ਹੋਣਾ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਅੱਜ ਦੀ ਘੜੀ ਵਫਾਈ ਹੈ ਜਿਹੜੀ ਉਹ ਕਾਂਗਰਸ ਦੇ ਵਿੱਚੋਂ ਬਿਲਕੁਲ ਖੰਭ ਲਾ ਕੇ ਉੱਡ ਗਈ ਆ।
ਹੂੰ
ਕੋਈ ਪਤਾ ਨਹੀਂ ਲੱਗਦਾ ਕਿਹੜਾ ਲੀਡਰ ਕਿੱਧਰਲੇ ਪਾਸੇ ਨੂੰ ਮੂੰਹ ਕਰ ਲੇ, ਕੋਈ ਪਤਾ ਨਹੀਂ ਲੱਗਦਾ ਕਿਹੜਾ ਲੀਡਰ ਕਿਹਦੇ ਬਾਰੇ ਕੀ ਬੋਲਦੇ।
ਹੂੰ
ਹੁਣ ਤੁਸੀਂ ਇੱਕ ਗੱਲ ਦੇਖੋ, ਭਾਰਤੀ ਜਨਤਾ ਪਾਰਟੀ ਦੇ ਵਿੱਚੋਂ ਹੁਣ ਐਮਪੀ ਰਵਨੀਤ ਬਿੱਟੂ ਗਏ ਨੇ।
ਹੂੰ
ਪਹਿਲਾਂ ਐਮਪੀ ਸਾਹਿਬ ਰਾਜਾ ਵੜਿੰਗ ਬਾਰੇ ਵੀ ਬੋਲ ਦਿੰਦੇ ਸੀ ਅਵਾ ਤਵਾ, ਉਸ ਤੋਂ ਇਲਾਵਾ ਆਸ਼ੂ ਹੋਰਾਂ ਨਾਲ ਪੰਗਾ ਪਿਆ ਰਹਿੰਦਾ ਸੀ, ਐਲਓਪੀ ਬਾਜਵਾ ਹੋਰਾਂ ਬਾਰੇ ਬੋਲ ਦਿੰਦੇ ਸੀ, ਕਈ ਵਾਰ ਉੱਚ ਪੱਧਰੀ ਲੀਡਰਸ਼ਿਪ ਬਾਰੇ ਵੀ ਬੋਲ ਦਿੰਦੇ ਸੀ, ਨਵਜੋਤ ਸਿੱਧੂ ਬਾਰੇ ਵੀ ਬੋਲ ਦਿੰਦੇ ਹੁੰਦੇ ਸੀ।
ਹੂੰ
ਤੇ ਇਹੀ ਉਹ ਬੰਦਾ ਸੀ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਦਾ ਸਮਰਥਨ ਕਰਦਾ ਸੀ ਕਾਂਗਰਸ ਦੇ ਦਾ, ਠੀਕ ਹੈ।
ਹੂੰ
ਅੱਜ ਇਹ ਬੰਦਾ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਬੈਠੇ, ਜਿਹੜੀ ਪਾਰਟੀ ਅੱਜ ਪਾਵਰ ਦੇ ਵਿੱਚ ਹੈ। ਇਹਨਾਂ ਨੇ ਵੇਖਿਆ ਕਿ ਉਹਨਾਂ ਦੀ ਬੇੜੀ ਦੇ ਵਿੱਚ ਵੱਟੇ ਨਹੀਂ ਨੇ, ਕਾਂਗਰਸ ਦੀ ਬੇੜੀ 'ਚ ਵੱਟੇ ਨੇ, ਤੇ ਆਪਾਂ ਇੱਥੋਂ ਛਾਲ ਮਾਰ ਜਾਂਦੇ ਹਾਂ, ਮੌਕਾ ਬੋਚ ਲਿਆ।
ਹੂੰ
ਪਰ ਦਾਦੇ ਦੀਆਂ ਕੀਤੀਆਂ ਕਰਾਈਆਂ ਦੇ ਉੱਤੇ ਰਵਨੀਤ ਬਿੱਟੂ ਨੇ ਬਿਲਕੁਲ ਪਾਣੀ ਫੇਰ ਦਿੱਤਾ। ਬਿਲਕੁਲ ਜਿਹੜਾ ਆਧਾਰ ਹੁਣ ਤੱਕ ਰਵਨੀਤ ਬਿੱਟੂ ਹੋਰਾਂ ਨੇ ਬਣਾ ਕੇ ਰੱਖਿਆ ਹੋਇਆ ਸੀ ਉਹ ਬਿਲਕੁਲ ਹੀ ਖਤਮ ਕਰ ਲਿਆ। ਕੀ ਕੋਈ ਸਿਆਸੀ ਮਜਬੂਰੀ ਰਹੀ, ਕੀ ਕੋਈ ਪਿਛਲਾ ਕਾਰਨਾਮਾ ਸੀ ਜਿਹਦੇ ਜਿਹਦੇ ਡਰ ਤੋਂ ਵੀ ਉਹਦੇ ਤੇ ਕੋਈ ਕਾਰਵਾਈ ਨਾ ਹੋ ਜੇ, ਕੋਈ ਜਾਂਚ ਨਾ ਹੋ ਜੇ, ਉਹਦੇ ਡਰ ਤੋਂ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ, ਕੋਈ ਪਤਾ ਨਹੀਂ ਹੈ।
ਹੂੰ ਹੂੰ
ਪਰ ਇੱਕ ਗੱਲ ਹੈ, ਇੱਥੇ ਬੈਠ ਕੇ ਇਹਨਾਂ ਕੋਲੇ ਬੋਲਣ ਦੀ ਆਜ਼ਾਦੀ ਸੀ, ਪਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੁਸੀਂ ਕਿਸੇ ਬਾਰੇ ਨਹੀਂ ਬੋਲ ਸਕਦੇ।
ਬਿਲਕੁਲ।
ਅਮਿਤ ਸ਼ਾਹ ਹੋਰਾਂ ਦੀ ਗੱਲ ਕਰ ਲਓ, ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਗੱਲ ਕਰ ਲਓ, ਉਹਨਾਂ ਦੇ ਬਾਰੇ ਤੇ ਬੋਲਣਾ ਬਹੁਤ ਦੂਰ ਦੀ ਗੱਲ ਹੈ, ਉਹਨਾਂ ਨੂੰ ਹੱਥ ਪਾਉਣਾ ਤਾਂ ਬਹੁਤ ਹੀ ਜ਼ਿਆਦਾ ਦੂਰ ਦੀ ਗੱਲ ਹੈ। ਇਹ ਭਾਜਪਾ ਪ੍ਰਧਾਨ ਸੁਨੀਲ ਜਾਖੜ ਹੋਰਾਂ ਬਾਰੇ ਵੀ ਅਪਸ਼ਬਦ ਨਹੀਂ ਬੋਲ ਸਕਦੇ ਭਾਰਤੀ ਜਨਤਾ ਪਾਰਟੀ ਦੇ ਵਿੱਚ।
ਬਿਲਕੁਲ
ਠੀਕ ਹੈ ਜੀ, ਕਾਂਗਰਸ ਨੇ ਇਹਨਾਂ ਨੂੰ ਸਭ ਕੁਝ ਦਿੱਤਾ, ਇੰਨਾ ਪਿਆਰ ਦਿੱਤਾ, ਸਿਕਿਉਰਿਟੀਆਂ ਦਿੱਤੀਆਂ, ਤਿੰਨ ਵਾਰ ਲਗਾਤਾਰ ਐਮਪੀ ਬਣਾ ਕੇ ਰੱਖੇ, ਪ੍ਰੇਮ ਪਿਆਰ ਦੇ ਨਾਲ ਜੋ ਵੀ ਇਹਨਾਂ ਨੂੰ ਚਾਹੀਦਾ ਸੀ ਸਭ ਕੁਝ ਦਿੱਤਾ, ਪਰ ਐਨ ਮੌਕੇ ਤੇ ਆ ਕੇ ਜਿੱਥੇ ਅੱਜ ਲੋੜ ਸੀ ਕਾਂਗਰਸ ਦੇ ਨਾਲ ਖੜਨ ਦੀ, ਅੱਜ ਦੀ ਘੜੀ ਕਾਂਗਰਸ ਬਹੁਤ ਤੰਗ ਪਰੇਸ਼ਾਨ ਆ, ਕਾਂਗਰਸ ਲਗਾਤਾਰ ਸੁੰਗੜਦੀ ਜਾ ਰਹੀ ਹੈ।
ਜੀ। ਹੂੰ
ਅੱਜ ਦੀ ਘੜੀ ਜਦੋਂ ਉਹਦੇ ਨਾਲ ਖੜਨ ਦੀ ਲੋੜ ਸੀ ਤਾਂ ਉਸ ਵੇਲੇ ਵਫਾਈ ਨਹੀਂ ਕੀਤੀ ਰਵਨੀਤ ਬਿੱਟੂ, ਉਸ ਵੇਲੇ ਦਗਾ ਦੇ ਕੇ ਪਾਰਟੀ ਨੂੰ ਚਲ ਗਏ ਨੇ। ਇਹਦੇ ਨਾਲ ਸਾਰੇ ਵੱਡੇ ਲੀਡਰਾਂ ਨੂੰ ਝਟਕਾ ਲੱਗਿਆ, ਐਲਓਪੀ ਬਾਜਵਾ ਹੋਰਾਂ ਤੋਂ ਲੈ ਕੇ ਰਾਜਾ ਵੜਿੰਗ ਹੋਰਿਆਂ ਦੀ ਗੱਲ ਕਰ ਲਈਏ, ਹੋਰ ਜਿਹੜੀ ਤਮਾਮ ਲੀਡਰਸ਼ਿਪ ਆ ਸਾਰਿਆਂ ਨੂੰ ਝਟਕਾ ਲੱਗਿਆ, ਕਿਉਂਕਿ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਇਸ ਸ਼ਮੂਲੀਅਤ ਦੇ ਬਾਰੇ ਚਰਚਾ ਤੱਕ ਨਹੀਂ ਚੱਲੀ। ਨਿਧੀ, ਆਪਾਂ ਵੀ ਕੱਲ ਦੇਖ ਹੀ ਰਹੇ ਸੀ ਨਾ ਖਬਰ, ਜਦੋਂ ਐਨ ਮੌਕੇ ਤੇ ਪਤਾ ਲੱਗਿਆ ਅਸੀਂ ਵੀ ਇੱਕ ਵਾਰ ਦੇਖ ਕੇ ਹੈਰਾਨ ਹੋਏ ਕਿ ਇਹ ਕਿੱਦਾਂ ਹੋ ਸਕਦਾ ਕਿ ਹਾਂ ਬਿਲਕੁਲ ਰਵਨੀਤ ਬਿੱਟੂ ਦੇ ਨਾਮ ਦੇ ਨਾਲ ਕਾਂਗਰਸੀ ਤੇ ਯਾਰ ਪਹਿਲਾਂ ਤੋਂ ਜੁੜਿਆ ਹੋਇਆ, ਉਹਨਾਂ ਸਮਿਆਂ ਤੋਂ ਜੁੜਿਆ ਹੋਇਆ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਮੇਬੀ ਸਾਡੇ ਜਨਮ ਤੋਂ ਪਹਿਲਾਂ ਦਾ ਨਾਮ ਇਹਨਾਂ ਦਾ ਪਰਿਵਾਰ ਕਾਂਗਰਸ ਦੇ ਨਾਲ ਜੁੜਿਆ ਹੋਇਆ, ਇਹਨਾਂ ਦੇ ਪਰਿਵਾਰ ਦਾ ਨਾਮ।
ਬਿਲਕੁਲ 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 ਬਿਲਕੁਲ।
ਤੇ ਜੀ
ਇੰਨਾ ਹੀ ਨਹੀਂ ਇੰਦਰ, ਮੈਂ ਜਦੋਂ ਜਦੋਂ ਕੱਲ ਇਹ ਸਾਰੀ ਖਬਰ ਸਾਹਮਣੇ ਨਿਕਲ ਗਈ, ਇੱਥੋਂ ਤੱਕ ਕਿ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਜੋ ਪਹਿਲਾਂ ਕਾਂਗਰਸ ਤੋਂ ਸੀਗੇ ਗੁਰਪ੍ਰੀਤ ਗੋਗੀ, ਉਹਨਾਂ ਦੇ ਵੱਲੋਂ ਵੀ ਰਿਐਕਸ਼ਨਸ ਆਏ, ਮਮਤਾ ਆਸ਼ੂ, ਭਾਰਤ ਭੂਸ਼ਣ ਆਸ਼ੂ ਦੇ ਧਰਮ ਪਤਨੀ, ਉਹਨਾਂ ਦੇ ਰਿਐਕਸ਼ਨਸ ਆਏ।
ਜੀ ਹੂੰ
ਉਸ ਤੋਂ ਬਾਅਦ ਨਾਲ ਹੀ ਰਾਜਾ ਵੜਿੰਗ ਦਾ ਰਿਐਕਸ਼ਨ ਜਦੋਂ ਆਇਆ, ਬੜਾ ਹੀ ਹੈਰਾਨੀਜਨਕ ਸੀ। ਉਹ ਸਿੱਧਾ ਕਹਿ ਰਹੇ ਸੀ ਕਿ ਇਹਨਾਂ ਦੇ ਤਾਂ ਹਾਈ ਕਮਾਨ ਤੱਕ ਪਹੁੰਚ ਸੀਗੀ, ਜੇ ਕੋਈ ਹੋਰ ਪਦ ਚਾਹੁੰਦੇ ਸੀ ਤਾਂ ਉਹ ਇੱਕ ਵਾਰ ਫੋਨ ਘੁਮਾ ਕੇ ਉਹ ਲੈ ਸਕਦੇ ਸੀ।
ਹੂੰ ਡੈਫੀਨੇਟਲੀ ਗੱਲ ਤੇ ਹੋਈ ਨਾ, ਗੁੱਸਾ ਤੇ ਉਹਨਾਂ ਨੂੰ ਵੀ ਇਹੀ ਚੀਜ਼ ਦਾ, ਨਾਰਾਜ਼ਗੀ ਤੇ ਵੜਿੰਗ ਸਾਹਿਬ ਹੋਰਾਂ ਨੂੰ ਵੀ ਇਹੀ ਚੀਜ਼ ਦੀ ਹੈ ਕਿ ਯਾਰ ਅਸੀਂ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਅੱਗੇ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਵੀ ਉਸ ਵੇਲੇ ਜਦੋਂ ਈਡੀ ਤੇ ਸੀਬੀਆਈ ਦਾ ਸ਼ਿਕੰਜਾ ਚਾਰੇ ਪਾਸਿਓਂ ਕੱਸਿਆ ਪਿਆ, ਚਾਹੇ ਉਹ ਦੇਸ਼ ਪੱਧਰ ਤੇ ਗੱਲ ਹੋਵੇ ਚਾਹੇ ਸੂਬਾਈ ਪੱਧਰ ਤੇ ਹੋਵੇ, ਤੇ ਉਸ ਵੇਲੇ ਤੁਸੀਂ ਪਾਰਟੀ ਨੂੰ ਛੱਡ ਰਹੇ ਹੋ।
ਹੂੰ
ਤੇ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਕੋਈ ਲੋੜ ਸੀ, ਵੇਖੋ ਹੁਣ ਆਪਣੇ ਅਦਾਰਿਆਂ ਦੇ ਵਿੱਚ ਕੀ ਹੁੰਦਾ, ਖਾਸ ਤੌਰ ਤੇ ਕਿਸੇ ਵੀ ਐਕਸ ਵਾਈ ਜ਼ੈਡ ਅਦਾਰੇ ਦੀ ਤੁਸੀਂ ਐਗਜ਼ਾਮਪਲ ਲੈ ਲਓ, ਹੁਣ ਵੋਟਾਂ ਦਾ ਸਮਾਂ, ਹੁਣ ਵੋਟਾਂ ਦੇ ਸਮੇਂ ਅਦਾਰੇ ਨੂੰ ਚਾਹੀਦਾ ਕਿ ਜਿਹੜੇ ਪ੍ਰੋਡਿਊਸਰ ਨੇ, ਜਿਹੜੇ ਖਬਰਾਂ ਲਿਖਣ, ਬਣਾਉਣ, ਬੋਲਣ ਵਾਲੇ ਨੇ, ਉਹ ਸਾਡੇ ਨਾਲ ਰਹਿਣ।
ਹੂੰ ਹੂੰ
ਕਿਉਂ? ਕਿਉਂਕਿ ਵੋਟਾਂ ਦਾ ਸਮਾਂ ਤੇ ਇਲੈਕਸ਼ਨ ਜਿਹੜੀਆਂ ਪੱਤਰਕਾਰਾਂ ਵਾਸਤੇ ਕੁੰਭ ਦਾ ਮੇਲਾ ਮੰਨੀਆਂ ਜਾਂਦੀਆਂ, ਕਿਉਂਕਿ ਪੰਜ ਸਾਲ ਬਾਅਦ ਆਉਂਦੀਆਂ ਨੇ।
ਬਿਲਕੁਲ
ਬੜਿਆਂ ਦੇ ਕਰੀਅਰ ਇਹ ਸਮੇਂ ਦੇ ਵਿੱਚ ਬਣਦੇ ਆ, ਬੜਿਆਂ ਦੇ ਕਰੀਅਰ ਡੁੱਬਦੇ ਆ। ਇਹ ਇਹੀ ਸਮੇਂ ਦੇ ਵਿੱਚ ਬੜਾ ਕਰੂਸ਼ੀਅਲ ਟਾਈਮ ਹੁੰਦਾ। ਹੁਣ ਤਿੰਨ ਮਹੀਨੇ ਦਾ ਸਮਾਂ ਆਪਣੇ ਵਾਸਤੇ ਇੱਕ ਤਿਉਹਾਰ ਵਰਗਾ ਹੈ ਨਾ, ਆਪਾਂ ਆਪਣੇ ਆਪ ਨੂੰ ਪਾਲਿਸ਼ ਕਰ ਸਕਦੇ, ਚਮਕਾ ਸਕਦੇ ਆ।
ਬਿਲਕੁਲ।
ਤੇ ਐਸੇ ਮੌਕੇ ਦੇ ਵਿੱਚ ਕਦੇ ਵੀ ਕੋਈ ਅਦਾਰਾ ਨਹੀਂ ਚਾਹੂਗਾ ਕਿ ਸਾਡਾ ਕੋਈ ਬੰਦਾ ਸਾਨੂੰ ਛੱਡ ਕੇ ਜਾਵੇ, ਕਿਉਂਕਿ ਲੋੜ ਹੁੰਦੀ ਹੈ। ਤੇ ਇਸ ਵੇਲੇ ਦੇ ਵਿੱਚ ਜੇਕਰ ਕੋਈ ਚੰਗਾ ਪ੍ਰੋਡਿਊਸਰ, ਚੰਗਾ ਕੋਈ ਪੱਤਰਕਾਰ ਆਪਣੇ ਅਦਾਰੇ ਨੂੰ ਆਪਣੀ ਕੋਈ ਸ਼ਰਤ ਵੀ ਦੱਸਦਾ ਕਿ ਮੇਰੇ ਪੈਸੇ ਵਧਾ ਦਿਓ, ਮੈਨੂੰ ਜਾਣ ਆਉਣ ਵਾਸਤੇ ਕੈਬ ਦਾ ਖਰਚਾ ਦੇ ਦਿਓ, ਮੇਰੀ ਰੋਟੀ ਦਾ ਖਰਚਾ ਦੇ ਦਿਓ, ਮੈਨੂੰ ਡਰਾਈਵਰ ਨਵਾਂ ਚਾਹੀਦਾ, ਮੈਨੂੰ ਇੱਕ ਗੱਡੀ ਵੀ ਵੱਖਰੀ ਜੀ ਦੇ ਦਿਓ ਜਿਹਦੇ ਨਾਲ ਮੈਂ ਕਵਰਿੰਗ ਕਰਨ ਵਾਸਤੇ ਜਾ ਸਕਾਂ, ਤਾਂ ਅਦਾਰਾ ਡੈਫੀਨੇਟਲੀ ਉਹਦੀ ਗੱਲ ਮੰਨੇਗਾ।
ਹੂੰ ਹੂੰ ਬਿਲਕੁਲ।
ਹੈ ਨਾ? ਉਹੀ ਸੇਮ ਚੀਜ਼ ਉੱਥੇ ਹੈ ਕਿ ਕਾਂਗਰਸ ਨੂੰ ਅੱਜ ਲੋੜ ਹੈ ਇਹਨਾਂ ਸਾਰੇ ਬੰਦਿਆਂ ਦੀ।
ਬਿਲਕੁਲ ਮੰਨੇਗਾ।
ਤੇ ਪਿਛਲੀ ਵਾਰ ਐਮਪੀ ਰਿੰਕੂ ਜਦੋਂ ਚਲੇ ਗਏ ਤਾਂ ਨਾਲ ਦੀ ਨਾਲ ਉਹ ਸੀਟ ਹੈ ਜਿਮਨੀ ਚੋਣ, ਉੱਥੇ ਹਾਰ ਗਈ ਕਾਂਗਰਸ, ਕਾਂਗਰਸ ਨੂੰ ਖਮਿਆਜਾ ਭੁਗਤਣਾ ਪਿਆ।
ਹੂੰ
ਹੁਣ ਰਵਨੀਤ ਬਿੱਟੂ ਦਾ ਵੀ ਇਹ ਹਾਲ ਕਿ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਸੀ, ਉੱਚ ਪੱਧਰੀ ਲੀਡਰਸ਼ਿਪ ਇਹੀ ਰੋਣਾ ਰੋ ਲਈ ਰੋ ਰਹੀ ਹੈ ਰਾਜੇ ਵੜਿੰਗ ਹੋਰਾਂ ਲਈ ਕਿ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਸੀ ਤਾਂ ਇੱਕ ਵਾਰੀ ਤੁਹਾਨੂੰ ਸਾਨੂੰ ਦੱਸਣਾ ਚਾਹੀਦਾ ਸੀ, ਇੱਕ ਵਾਰ ਤੁਸੀਂ ਬੈਠ ਕੇ ਰਾਏ ਤਾਂ ਕਰਦੇ ਕਿ ਮੈਨੂੰ ਆਹ ਚੀਜ਼ ਦੀ ਲੋੜ ਆ ਜਾਂ ਆਹ ਮਸਲਾ, ਮੈਂ ਆਪਾਂ ਐਟਲੀਸਟ ਜਿਸ ਹੱਦ ਤੱਕ ਜਾ ਸਕਦੇ ਸੀ ਉਹਦੇ ਨਾਲੋਂ ਵੀ ਵੱਧ ਜਾਂਦੇ।
ਹੂੰ ਹੂੰ
ਵੜਿੰਗ ਹੋਰਾਂ ਦਾ ਇਹੀ ਕਹਿਣਾ।
ਹੂੰ
ਹੁਣ ਐਲਓਪੀ ਬਾਜਵਾ ਹੋਰਾਂ ਨੇ ਕੀ ਕਿਹਾ, ਨਾਲ ਦੀ ਨਾਲ ਡਿੰਪਾ ਹੋਰਾਂ ਨੇ ਕੀ ਕਿਹਾ, ਮੈਂ ਉਹ ਡੀਕੋਡ ਕਰਦਾ। ਡਿੰਪਾ ਹੋਰੀ ਕਹਿੰਦੇ ਕਿ ਕੋਈ ਹੋਰ ਪਾਰਟੀ ਬਦਲ ਕੇ ਗਿਆ ਹੁੰਦਾ ਤੇ ਕੋਈ ਦੁੱਖ ਨਹੀਂ ਹੋਣਾ।
ਹੂੰ
ਜਿਹੜੀ ਗੱਲ ਮੈਂ ਇਹਨਾਂ ਦੀ ਗੱਲ ਉਦੋਂ ਕੋਟ ਕੀਤੀ ਸੀ, ਕਹਿੰਦੇ ਪਰ ਉਹ ਉਹ ਸਮਝ ਆਉਂਦਾ, ਪਰ ਰਵਨੀਤ ਬਿੱਟੂ ਨੇ ਪਾਰਟੀ ਕਿਉਂ ਛੱਡੀ ਹੈ ਤੇ ਸਮਝ ਹੀ ਨਹੀਂ ਆ ਰਿਹਾ। ਉਹ ਕਹਿੰਦੇ ਬੇਅੰਤ ਹੋਰਾਂ ਦਾ ਪਰਿਵਾਰ ਤੇ ਉਹ ਉਹਨਾਂ ਵੇਲਿਆਂ ਦੇ ਵਿੱਚ ਜਦੋਂ ਉਹਨਾਂ ਨੇ ਐਡਾ ਵੱਡਾ ਪੰਜਾਬ ਦੇ ਵਿੱਚ ਮਸਲਾ ਵਾਪਰਿਆ ਤੇ ਉਹਨਾਂ ਨੇ ਉਹ ਚੀਜ਼ ਦੇ ਦੋਸ਼ ਵੀ ਆਪਣੇ ਪਿੰਡੇ ਦੇ ਉੱਤੇ ਹੰਢਾਏ, ਉਸ ਤੋਂ ਬਾਅਦ ਵਿੱਚ ਮੌਤ ਦਾ ਵੀ ਉਹਨਾਂ ਨੂੰ ਮੌਤ ਦਾ ਵੀ ਸਾਹਮਣਾ ਕਰਨਾ ਪੈ ਗਿਆ ਉਸੇ ਚੀਜ਼ ਕਰਕੇ, ਪਰ ਉਹਨਾਂ ਨੇ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਪਾਰਟੀ ਦੀ ਸੇਵਾ ਕੀਤੀ ਉਹਨਾਂ ਦੇ ਪਰਿਵਾਰ ਨੇ। ਪਰ ਉਹਨਾਂ ਦੇ ਪੋਤੇ ਨੂੰ ਐਸੀ ਕੀ ਲੋੜ ਆਣ ਪੜੀ ਕਿ ਉਹਨੇ ਆਉਣ ਸਾਰ ਹੀ ਭਾਰਤੀ ਜਨਤਾ ਪਾਰਟੀ ਨੂੰ ਕਹਿ ਦਿੱਤਾ ਕਿ ਮੈਂ ਤੁਹਾਡੇ ਚ ਉਹਨਾਂ ਤੇ ਇੱਧਰ ਕਿਸੇ ਨੂੰ ਦੱਸੇ ਬਿਨਾਂ ਹੀ ਚੱਲ ਗਏ। ਤੇ ਨਾਲ ਉਹਨਾਂ ਨੇ ਕਿਹਾ ਕਿ ਬੜਾ ਦੁਖਦ ਹੈ ਉਹਨਾਂ ਦਾ ਜਾਣਾ, ਰਵਨੀਤ ਸਿੰਘ ਬਿੱਟੂ ਹੋਰਾਂ ਦਾ ਜਾਣਾ, ਉਹਨਾਂ ਆਖਿਆ ਕਿ ਬੜਾ ਦੁਖਦ ਹੈ, ਟਕਸਾਲੀ ਕਾਂਗਰਸੀ ਸੀ ਉਹ ਤੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ।
ਹੂੰ ਬਿਲਕੁਲ
ਸੋ ਇਸ ਤੋਂ ਅਗਲੀ ਗੱਲ ਆਪਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ, ਉਹ ਕਹਿੰਦੇ ਜੀ ਪੰਜਾਬ ਦੇ ਲੋਕ ਗਦਾਰਾਂ ਨੂੰ ਕਦੇ ਵੀ ਐਕਸੈਪਟ ਨਹੀਂ ਕਰਨਗੇ, ਬੇਅੰਤ ਸਿੰਘ ਦਾ ਪੋਤਾ ਪਾਰਟੀ ਨੂੰ ਧੋਖਾ ਦੇਵੇਗਾ, ਕਹਿੰਦੇ ਇਹ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਵੇਖਿਆ ਨਾ, ਸਾਰਿਆਂ ਦੇ ਬਿਆਨਾਂ ਦੇ ਵਿੱਚੋਂ ਦਰਦ ਝਲਕ ਰਿਹਾ, ਚਾਹੇ ਅੰਦਰੋਂ ਕੁਝ ਬਾਹਰੋਂ ਕੁਝ ਵੀ ਬੋਲਦੇ ਹੋਣ ਪਰ ਅੰਦਰੋਂ ਰੋ ਰਹੇ ਨੇ ਇਹ ਡੈਫੀਨਿਟਲੀ, ਕਿਉਂਕਿ ਕਾਂਗਰਸ ਨੂੰ ਅੱਜ ਦੀ ਘੜੀ ਲੋੜ ਸੀ।
ਬਿਲਕੁਲ ਬਿਲਕੁਲ ਹੂੰ ਰੋ ਰਹੇ ਨੇ ਬਿਲਕੁਲ। ਹੂੰ
ਤੇ ਦੂਸਰੇ ਪਾਸੇ ਉਹ ਕਹਿੰਦੇ ਕਿ ਹੋਰਾਂ ਦੇ ਜਾਣ ਦਾ, ਕਹਿੰਦੇ ਇਸ ਤੋਂ ਬਿਨਾਂ ਜਿਹੜੇ ਜਿਵੇਂ ਰਿੰਕੂ ਹੋਰੀ ਗਏ ਸੀ ਜਾਂ ਕੋਈ ਹੋਰ ਸੀ, ਐਕਸ ਵਾਈ ਜ਼ੈਡ ਚੱਬੇਵਾਲ ਹੋਰੀ ਗਏ ਨੇ, ਗੁਰਪ੍ਰੀਤ ਜੀਪੀ ਗਏ ਨੇ, ਉਹ ਕਹਿੰਦੇ ਉਹਨਾਂ ਦੇ ਜਾਣ ਦਾ ਮੈਨੂੰ ਬੇਸ਼ੱਕ ਦੁੱਖ ਲੱਗਿਆ ਸੀ, ਪਰ ਰਵਨੀਤ ਬਿੱਟੂ ਦੇ ਜਾਣ ਦਾ ਉਹ ਕਹਿੰਦੇ ਮੈਨੂੰ ਜਮੀ ਦੁੱਖ ਨਹੀਂ ਲੱਗਿਆ।
ਹੂੰ ਹੂੰ ਬਿਲਕੁਲ।
ਉੱਪਰੋਂ ਬੋਲਿਆ ਇਹਨਾਂ ਨੇ, ਇਹ ਬਾਹਰੀ ਬੋਲੀ ਆ, ਉਹਨਾਂ ਦੇ ਅੰਦਰੋਂ ਦੁੱਖ ਲੱਗਿਆ ਨਹੀਂ ਲੱਗਿਆ ਉਹ ਸਭ ਜਾਣਦੇ ਆ।
ਹੂੰ
ਉਹ ਕਹਿੰਦੇ ਬੇਅੰਤ ਸਿੰਘ ਜਿੱਥੇ ਵੀ ਬੈਠਾ ਹੋਏਗਾ ਅੱਜ ਦੀ ਘੜੀ, ਉਹ ਆਪਦੇ ਪੋਤੇ ਦੀ ਆਹ ਕਰਤੂਤ ਨੂੰ ਦੇਖ ਕੇ ਕੀ ਸੋਚਦਾ ਹੋਏਗਾ? ਕਹਿੰਦਾ ਮੈਂ ਇਹ ਚੀਜ਼ ਸੋਚ ਰਿਹਾ।
ਹੂੰ
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਮੈਂ ਇਹ ਸੋਚ ਰਿਹਾ ਕਿ ਬੇਅੰਤ ਸਿੰਘ ਕੀ ਸੋਚਦਾ ਹੋਣਾ ਉੱਪਰ ਬੈਠਾ ਕਿ ਮੇਰਾ ਪੋਤਾ ਕਿੱਧਰਲੇ ਰਾਹੀਂ ਪੈ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਉਹ ਕਹਿੰਦੇ ਜੀ ਬਿੱਟੂ ਨੇ ਆਪਣੀ ਗਰਦਨ ਆਪ ਹੀ ਕਟਵਾ ਲਈ ਹੈ, ਆਪਣੀ ਗਰਦ ਗਰਦਨ ਬਿੱਟੂ ਨੇ ਆਪ ਹੀ ਮਰੋੜ ਲਈ ਹੈ। ਤੇ ਉਹ ਕਹਿੰਦੇ ਜੇਕਰ ਤੇਰੇ 'ਚ ਦਮ ਹੁੰਦਾ, ਬਿੱਟੂ ਨੂੰ ਉਹਨਾਂ ਨੇ ਆਖਿਆ ਕਿ ਜੇਕਰ ਰਵਨੀਤ ਬਿੱਟੂ ਦੇ ਵਿੱਚ ਦਮ ਹੁੰਦਾ ਤਾਂ ਰਵਨੀਤ ਬਿੱਟੂ ਸਾਡੇ ਨਾਲ ਗੱਲ ਕਰਕੇ ਸਾਨੂੰ ਦੱਸ ਕੇ ਫੇਰ ਕਾਂਗਰਸ ਪਾਰਟੀ ਛੱਡ ਕੇ ਜਾਂਦਾ। ਉਹ ਕਹਿੰਦੇ ਤੇ ਚੋਰਾਂ ਵਾਂਗੂ ਚੋਰ ਮੋਰੀ ਦੇ ਵਿੱਚੋਂ ਹੀ ਨਿਕਲ ਗਿਆ। ਤੇ ਹੁਣ ਉਹ ਕਹਿੰਦੇ ਜੀ ਮੈਂ ਇੱਕ ਚੀਜ਼ ਹੋਰ ਕਹਿਣਾ, ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੇ ਚਲੇ ਗਏ ਨੇ, ਪਰ ਇਹ ਜਾ ਕੇ ਭਾਰਤੀ ਜਨਤਾ ਪਾਰਟੀ ਦਾ ਵੀ ਨੁਕਸਾਨ ਕਰਾਉਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜੇ ਇਹਨਾਂ ਤੇ ਦਾਅ ਖੇਡਦੀ ਹੈ ਤਾਂ ਇਹ ਬੰਦਾ ਬਣ ਚੁੱਕਿਆ ਅੱਜ ਦੀ ਘੜੀ ਗਦਾਰ, ਤੇ ਗਦਾਰਾਂ ਦੇ ਉੱਤੇ ਪੰਜਾਬ ਦੇ ਲੋਕ ਕਦੇ ਵਿਸ਼ਵਾਸ ਨਹੀਂ ਕਰਨਗੇ।
ਹੂੰ
ਸੋ ਜੇਕਰ ਕਾਂਗਰਸ ਨੂੰ ਧੋਖਾ ਦੇ ਕੇ ਇਹ ਉੱਥੇ ਜਾ ਕੇ ਟਿਕਟ ਲੈਣ ਦੀ ਸੋਚ ਰਿਹਾ ਤੇ ਬੀਜੇਪੀ ਟਿਕਟ ਦੇਣ ਦੀ ਸੋਚ ਰਹੀ ਹੈ, ਤਾਂ ਦੋਹਾਂ ਧਿਰਾਂ ਨੂੰ ਇਹਨਾਂ ਨੂੰ ਬੜਾ ਵੱਡਾ ਨੁਕਸਾਨ ਹੋਣਾ। ਇਹ ਕਹਿਣਾ ਸੀ ਐਲਓਪੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ। ਰਾਜਾ ਵੜਿੰਗ ਨੇ ਵੀ ਇਹੀ ਕਿਹਾ ਕਿ ਉਹ ਕਦੇ ਮੈਂ ਮੈਂ ਸੋਚਿਆ ਹੀ ਨਹੀਂ ਸੀ, ਕਦੇ ਇਹ ਚੀਜ਼ ਫੀਲ ਹੀ ਨਹੀਂ ਕੀਤੀ ਸੀ ਕਿ ਬਿੱਟੂ ਵੀ ਜਾ ਸਕਦੇ ਆ। ਕੋਈ ਗੱਲ ਹੁੰਦੀ ਤੇ ਤੁਸੀਂ ਸਾਨੂੰ ਦੱਸਦੇ, ਆਪਾਂ ਉੱਚ ਪੱਧਰੀ ਲੀਡਰਸ਼ਿਪ ਤੱਕ ਲੈ ਕੇ ਜਾਂਦੇ ਗੱਲ ਨੂੰ, ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਸੀ। ਪ੍ਰਤਾਪ ਬਾਜਵਾ ਨੇ ਵੀ ਆਖਿਆ, ਉਹ ਕਹਿੰਦੇ, ਬਾਜਵਾ ਸਾਹਿਬ ਕਹਿੰਦੇ ਇਹਨੂੰ ਚੰਡੀਗੜ੍ਹ, ਮੋਹਾਲੀ ਤੇ ਲੁਧਿਆਣੇ ਦੇ ਵਿੱਚ ਤਿੰਨ ਤਾਂ ਇਹਨਾਂ ਨੂੰ ਸਰਕਾਰੀ ਘਰ ਦਿੱਤੇ ਹੋਏ ਨੇ ਪਾਰਟੀ ਨੇ, ਕਾਂਗਰਸ ਨੇ ਇਹਨਾਂ ਨੂੰ ਤਿੰਨ ਘਰ ਦਿੱਤੇ ਹੋਏ ਆ ਪ੍ਰਾਪਰਟੀਆਂ, ਉਸ ਤੋਂ ਇਲਾਵਾ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਹੋਈ ਹੈ, ਉਸ ਤੋਂ ਇਲਾਵਾ ਹੋਰ ਬੜਾ ਅਮਲਾ ਫੈਲਾ ਦਿੱਤਾ ਹੋਇਆ। ਤੇ ਕਹਿੰਦੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹ ਬੰਦਾ ਪਾਰਟੀ ਦੇ ਅਹੁਦੇ ਤੋਂ ਖੁਸ਼ ਨਹੀਂ ਹੋਇਆ। ਤੇ ਹੁਣ ਉਹ ਕਹਿੰਦੇ ਜੀ ਰਵਨੀਤ ਬਿੱਟੂ ਨੂੰ ਲੱਗ ਰਿਹਾ ਸੀਗਾ ਕਿ ਸਰਵੇ ਦੇ ਵਿੱਚ ਇਹ ਹਾਰ ਰਿਹਾ ਦੋ ਲੱਖ ਵੋਟਾਂ ਦੇ ਨਾਲ ਲੁਧਿਆਣਾ ਤੋਂ, ਉਹ ਕਹਿੰਦੇ ਤਾਂ ਕਰਕੇ ਡਰਦਾ ਪਾਰਟੀ ਛੱਡ ਗਿਆ। ਤੇ ਦੂਜੀ ਗੱਲ ਉਹ ਕਹਿੰਦੇ ਇਹਨੂੰ ਪਤਾ ਸੀ ਕਿ ਜੇ ਮੈਂ ਇੱਥੇ ਹਾਰ ਗਿਆ ਤਾਂ ਮੇਰਾ ਸਾਰੇ ਦਾ ਸਾਰਾ ਜੋ ਵੀ ਮੈਂ ਬਣਾਇਆ ਹੋਇਆ ਆਪਦਾ ਐਮਪਾਇਰ ਉਹ ਸਾਰਾ ਖੁੱਸ ਸਕਦਾ, ਮੇਰੀ ਸਿਕਿਉਰਿਟੀ ਜਾ ਸਕਦੀ, ਮੇਰੀਆਂ ਗੱਡੀਆਂ, ਮੇਰਾ ਅਮਲਾ ਫੈਲਾ ਜਾ ਸਕਦਾ, ਮੇਰੀਆਂ ਕੋਠੀਆਂ ਖੋਹੀਆਂ ਜਾ ਸਕਦੀਆਂ। ਤੇ ਕਹਿੰਦੇ ਜੀ ਤਾਂ ਕਰਕੇ ਇਹਨੇ ਸੋਚਿਆ ਹੋਣਾ ਕਿ ਮੈਨੂੰ ਉੱਧਰ ਜਾ ਕੇ ਫਾਇਦਾ ਮਿਲ ਜੇਗਾ, ਤਾਂ ਕਰਕੇ ਹੁਣ ਵਹਿੰਦੀ ਗੰਗਾ ਦੇ ਵਿੱਚ ਬੜੇ ਬੰਦੇ ਹੱਥ ਧੋ ਰਹੇ ਨੇ। ਤੇ ਉਹ ਕਹਿੰਦੇ ਜੀ ਉਹ ਇਹਨੇ ਸੋਚਿਆ ਹੋਣਾ ਕਿ ਮੈਂ ਵੀ ਵਹਿੰਦੀ ਗੰਗਾ ਦੇ ਵਿੱਚ ਹੱਥ ਧੋ ਲਵਾਂ, ਨਾਲ ਦੇ ਨਾਲ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕਰਕੇ ਮੈਂ ਵੀ ਉਹਨਾਂ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ।
ਇਹ ਚੀਜ਼ ਇਹ ਚੀਜ਼ ਉਹਨਾਂ ਦੇ ਲਈ ਨੁਕਸਾਨਦਾਇਕ ਨਾ ਹੋ ਜਾਵੇ।
ਡੈਫੀਨੇਟਲੀ ਦੇਖੋ, ਅੱਜ ਦੀ ਘੜੀ ਬੇਸ਼ੱਕ ਪੂਰੇ ਦੇਸ਼ ਭਰ 'ਚ ਬੀਜੇਪੀ ਡੰਕਾ ਵਜਾ ਰਹੀ ਹੈ ਕਿ ਇਸ ਵਾਰ ਚਾਰ ਸੌ ਪਾਰ, ਪਰ ਜਿਹੜੇ ਸਿਆਸੀ ਮਾਹਰ ਨੇ, ਜਿਹੜੇ ਐਨਾਲਿਸਿਸ ਕਰਦੇ ਰਹਿੰਦੇ ਨੇ, ਉਹ ਆਖ ਰਹੇ ਨੇ ਕਿ ਇਹ ਸਿਰਫ ਔਰ ਸਿਰਫ ਕੱਲਾ ਡੰਕਾ ਹੀ ਹੈ, ਦੋ ਸੌ ਤੋਂ ਵੀ ਪਾਰ ਨਹੀਂ ਹੋ ਸਕਦੀ ਭਾਰਤੀ ਜਨਤਾ ਪਾਰਟੀ ਜੇਕਰ ਸੱਚਮੁੱਚ ਵੇਖਿਆ ਜਾਵੇ। ਤੇ ਭਾਰਤੀ ਜਨਤਾ ਪਾਰਟੀ ਐਡਾ ਡੰਕਾ ਵਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੀ ਆਧਾਰ ਹੈ, ਤੁਸੀਂ ਖੁਦ ਜਾਣਦੇ ਹੋ। ਦੋ ਵਾਰ ਕਿਸਾਨ ਮੋਰਚੇ ਲੱਗ ਚੁੱਕੇ ਨੇ, ਉਸ ਤੋਂ ਇਲਾਵਾ ਕਿਸਾਨਾਂ ਦੇ ਨਾਲ ਤੇ ਉਹੀ ਨਹੀਂ ਮਾਫ ਕਰਨਾ ਭਾਰਤੀ ਜਨਤਾ ਪਾਰਟੀ ਦੀ ਬਣਦੀ। ਤੇ ਫਿਰ ਪੰਜਾਬ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੂੰ ਕੈਂਡੀਡੇਟ ਚਾਹੀਦੇ ਨੇ। ਉਹਨਾਂ ਨੇ ਬੀਤੇ ਦਿਨ ਗੱਠਜੋੜ ਤੇ ਸਾਫ਼ ਕਰ ਦਿੱਤਾ ਹੈ ਕਿ ਅਸੀਂ ਕਿਸੇ ਨਾਲ ਗੱਠਜੋੜ ਕਰਕੇ ਨਹੀਂ ਜਾ ਰਹੇ ਹਾਂ, ਅਸੀਂ ਤੇਰਾਂ ਦੀਆਂ ਤੇਰਾਂ ਤੇ ਇਕੱਲੇ ਲੜਾਂਗੇ। ਜਾਖੜ ਸਾਹਿਬ ਨੇ ਗੱਲ ਬਕਾਇਦਾ ਆਖੀ ਕੈਮਰੇ ਦੇ ਮੂਹਰੇ ਬੈਠ ਕੇ। ਹੁਣ ਉਹ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਕੈਂਡੀਡੇਟ ਕਿੱਥੋਂ ਲੈ ਕੇ ਆਉਣੇ, ਡੈਫੀਨੇਟਲੀ ਵੱਡਾ ਟਾਸਕ ਹੈ। ਹੁਣ ਚਰਚਾ ਇਹ ਚੱਲ ਰਹੀ ਹੈ ਕਿ ਐਮਪੀ ਸੁਸ਼ੀਲ ਰਿੰਕੂ ਹੋ ਸਕਦਾ ਜਦੋਂ ਨੂੰ ਆਪਣਾ ਪੋਸਟ ਹੋਏਗਾ, ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ ਵਿਚਾਰ ਚਰਚਾ, ਹੋ ਸਕਦਾ ਉਦੋਂ ਨੂੰ ਸ਼ਾਮਿਲ ਹੋ ਚੁੱਕੇ ਹੋਣ। ਤੇ ਉਹ ਹੁਣ ਰਵਨੀਤ ਬਿੱਟੂ ਲੈ ਲਿਆ, ਉਹਨਾਂ ਨੂੰ ਕੈਂਡੀਡੇਟ ਖੜਾ ਸਕਦੇ ਆ। ਉਸ ਤੋਂ ਇਲਾਵਾ ਜੇਕਰ ਸੁਸ਼ੀਲ ਰਿੰਕੂ ਜਾਂਦੇ ਨੇ, ਉਹਨਾਂ ਨੂੰ ਕੈਂਡੀਡੇਟ ਖੜਾ ਸਕਦੇ ਆ। ਜੇਕਰ ਉਸ ਤੋਂ ਇਲਾਵਾ ਸ਼ੀਤਲ ਅੰਗੁਰਾਲ ਜਾਂਦੇ ਨੇ, ਉਹ ਵੀ ਕੈਂਡੀਡੇਟ ਹੋ ਸਕਦੇ ਆ। ਉਸ ਤੋਂ ਇਲਾਵਾ ਜਿਹੜੇ ਸਾਬਕਾ ਰਾਜਦੂਤ ਨੇ ਸਿੱਧੂ ਸਾਹਿਬ, ਸੰਧੂ ਸਾਹਿਬ, ਉਹਨਾਂ ਨੂੰ ਵੀ ਹੁਣ ਅੰਮ੍ਰਿਤਸਰ ਤੋਂ ਪਹਿਲਾਂ ਪਾਰਟੀ ਜੁਆਇਨ ਕਰਵਾਈ ਤੇ ਉਹਨਾਂ ਨੂੰ ਹੁਣ ਅੰਮ੍ਰਿਤਸਰ ਤੋਂ ਚੋਣ ਲੜਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸੇ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਵੀ ਦਾਅ ਖੇਡਣ ਦੀ ਤਿਆਰੀ ਹੋ ਰਹੀ ਹੈ। ਸੋ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਇਹ ਕਲੇਮ ਕੀਤਾ ਕਿ ਅਸੀਂ ਐਡਾ ਵੱਡਾ ਨਾਅਰਾ ਮਾਰਿਆ ਕਿ ਚਾਰ ਸੌ ਪਾਰ ਲੈ ਕੇ ਜਾਵਾਂਗੇ ਤੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਜਿੱਤਾਂਗੇ, ਤਾਂ ਉਹਦੇ ਵਾਸਤੇ ਬੰਦੇ ਤੇ ਚਾਹੀਦੇ ਨੇ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚੋਂ ਹੀ ਬੰਦੇ ਪੰਜਾਬ ਦੇ ਲੋਕਾਂ ਦੇ ਲਈ ਖੜੇ ਕਰਨਾ ਚਾਹੁੰਦੀ ਹੈ। ਇਸ ਕਰਕੇ ਹੁਣ ਪਹਿਲਾ ਜਿਹੜਾ ਦਾਅ ਖੇਡਿਆ ਗਿਆ ਆਪਣਾ ਰਿੰਕੂ ਹੋਰਾਂ ਤੇ, ਪਰ ਉਹਦੇ ਤੇ ਉਹਨਾਂ ਨੇ ਖੰਡਨ ਕਰਤਾ ਰਿੰਕੂ ਹੋਰਾਂ ਨੇ ਉਹ ਸਾਰੀਆਂ ਖਬਰਾਂ ਦਾ ਪ੍ਰੈਸ ਕਾਨਫਰੰਸ ਕਰਕੇ। ਪਰ ਅੱਜ ਫਿਰ ਤੋਂ ਖਬਰਾਂ ਚੱਲ ਪਈਆਂ।
ਹੂੰ ਬਿਲਕੁਲ।
ਇੱਕ ਵੱਡੇ ਅਦਾਰੇ ਨੇ, ਵਧੀਆ ਸਫਿਸਟੀਕੇਟਡ ਅਦਾਰਾ, ਉਹਨੇ ਵੱਲੋਂ ਇਹ ਖਬਰ ਨਸ਼ਰ ਕੀਤੀ ਗਈ ਹੈ ਤੇ ਉਸ ਦੇ ਉੱਤੇ ਆਮ ਆਦਮੀ ਪਾਰਟੀ ਨੇ ਰਿਐਕਸ਼ਨ ਦਿੱਤਾ। ਉਹਨਾਂ ਨੇ ਪਤਾ ਕੀ ਕਿਹਾ? ਉਹ ਕਹਿੰਦੇ ਦੇਖੋ ਜੀ, ਭਾਰਤੀ ਜਨਤਾ ਪਾਰਟੀ ਦੇ ਵਿੱਚ ਸੁਸ਼ੀਲ ਰਿੰਕੂ ਹੋਰਾਂ ਦਾ ਜਾਣਾ ਬੜੀ ਦੂਰ ਤੱਕ ਮੈਨੂੰ ਨਹੀਂ ਲੱਗਦਾ ਕਿ ਇਹ ਜਾਣਗੇ, ਪਰ ਸ਼ਾਇਦ ਨਾ ਜਾਣ, ਪਰ ਫਿਰ ਵੀ ਹੋ ਸਕਦਾ ਵੀ ਜੇ ਇਹ ਚੱਲੇ ਵੀ ਜਾਂਦੇ ਨੇ ਤੇ ਕੋਈ ਗੱਲ ਨਹੀਂ।
ਹੂੰ
ਆਮ ਆਦਮੀ ਪਾਰਟੀ ਕਦੇ ਚਿਹਰੇ ਦੇ ਉੱਤੇ ਚੋਣ ਨਹੀਂ ਲੜੀ, ਇਹ ਮੁੱਦਿਆਂ ਤੇ ਚੋਣ ਲੜੀ ਹੈ ਤੇ ਆਮ ਆਦਮੀ ਪਾਰਟੀ ਆਪਣੀ ਪਾਰਟੀ ਦੇ ਸਿਰ ਦੇ ਉੱਤੇ ਚੋਣ ਲੜਦੀ ਹੈ, ਨਾ ਕਿ ਕਿਸੇ ਦੇ ਚਿਹਰੇ ਦੇ ਸਿਰ ਦੇ ਉੱਤੇ ਚੋਣ ਲੜਦੀ ਹੈ।
ਹੂੰ ਹੂੰ
ਤਾਂ ਕਰਕੇ ਉਹਨਾਂ ਦੀਆਂ ਗੱਲਾਂ 'ਚ ਵੀ ਕਿਤੇ ਨਾ ਕਿਤੇ ਡਾਵਾਂਡੋਲ ਸਥਿਤੀ ਜਾ ਵੀ ਰਹੀ ਹੈ।
ਬਿਲਕੁਲ।
ਜਦੋਂ ਬੰਦੇ ਨੇ ਕਹਿ, ਇੱਕ ਤੇ ਹੁੰਦਾ ਨਾ ਕਿ ਤੁਸੀਂ ਮੈਨੂੰ ਕਹੋ ਕਿ ਇੰਦਰ ਤੂੰ ਇਹ ਚੀਜ਼ ਕਰੇਂਗਾ, ਮੈਂ ਜੇ ਨਹੀਂ ਕਰਨੀ ਮੈਂ ਸਿੱਧਾ ਠੋਕ ਕੇ ਕਹੂੰਗਾ ਕਿ ਨਹੀਂ ਮੈਂ ਇਹ ਨਹੀਂ ਕਰ ਰਿਹਾ, ਜੋ ਮਰਜ਼ੀ ਹੋ ਜੇ।
ਹੂੰ ਹੂੰ
ਪਰ ਇੱਕ ਤੁਸੀਂ ਮੈਂ ਮੈਂ ਮੇਰਾ ਕੁਝ ਕਰਨ ਨੂੰ, ਉਹ ਚੀਜ਼ ਕਰਨ ਨੂੰ ਦਿਲ ਕਰਦਾ ਤੇ ਮੈਂ ਉਹ ਟਾਲ ਮਟੋਲ ਜਿਹਾ ਕਰਕੇ ਵੀ ਹੋ ਸਕਦਾ ਮੈਂ ਦੇਖਦਾ, ਜੇ ਹੋਇਆ ਤਾਂ ਕਰ ਲਾਂਗੇ, ਅਦਰਵਾਈਜ਼ ਨਹੀਂ ਫਿਰ ਐਵੇਂ ਹੋ ਸਕਦਾ।
ਹੋ ਸਕਦਾ, ਬਿਲਕੁਲ।
ਸੋ ਉਸੇ ਤਰੀਕੇ ਦੇ ਬਿਆਨ ਆਮ ਆਦਮੀ ਪਾਰਟੀ ਵੱਲੋਂ ਆਉਣ ਲੱਗੇ। ਹੁਣ ਭਾਰਤੀ ਜਨਤਾ ਪਾਰਟੀ ਨੇ ਵੱਡਾ ਦਾਅ ਖੇਡਿਆ, ਪਰ ਕਾਂਗਰਸ ਦੀ ਰੀੜ੍ਹ ਦੀ ਹੱਡੀ ਤੋੜ ਕੇ ਰੱਖ ਦਿੱਤੀ ਹੈ। ਪਰ ਹੁਣ ਇਹ ਵੀ ਵੱਡਾ ਸਵਾਲ ਹੈ ਕਿ ਪੰਜਾਬ ਦੀ ਲੀਡਰਸ਼ਿਪ ਦੇ ਮੋਢਿਆਂ ਦੇ ਉੱਤੇ ਬੜਾ ਵੱਡਾ ਭਾਰ ਆਣ ਪਿਆ ਤੇ ਹੁਣ ਇਹਦੇ ਨਾਲ ਨਜਿੱਠਦੇ ਕਿਵੇਂ ਨੇ ਉਹ, ਇਹ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਹੋਊ।
ਅੱਛਾ ਇੰਦਰ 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 ਜੇ ਆਪਾਂ ਗੱਲ ਕਰਦੇ ਹਾਂ ਕਾਂਗਰਸ ਦੀ ਤਾਂ ਨਵਜੋਤ ਸਿੰਘ ਸਿੱਧੂ ਤੇ ਤਾਂ ਸਾਰਿਆਂ ਨੂੰ ਹੀ ਇੱਕ ਸੀਗਾ ਕਿ ਇਹ ਸ਼ਾਇਦ ਪਾਰਟੀ ਛੱਡ ਸਕਦੇ, ਕਿਉਂਕਿ ਜਿਸ ਤਰ੍ਹਾਂ ਖਫਾ ਦਿਖਾਈ ਦੇ ਰਹੇ ਸੀ, ਜਿਸ ਤਰ੍ਹਾਂ ਇੱਕ ਆਪਣੀ ਹੀ ਅਲੱਗ ਰੈਲੀਆਂ ਸ਼ੁਰੂ ਕਰਤੀਆਂ ਸੀ ਉਹਨਾਂ ਨੇ, ਇਹ ਛੱਡ ਸਕਦੇ ਹੈ।
ਜੀ ਹੂੰ
ਪਰ ਜਦੋਂ ਉਹਨਾਂ ਨੇ ਹਜੇ ਤੱਕ ਤਾਂ ਕੋਈ ਗੱਲ ਨਹੀਂ ਕਹੀ, ਉਹ ਆਪਣੀ ਕਮੈਂਟਰੀ ਵੱਲ ਚਲੇ ਗਏ ਨੇ, ਪਰ ਉਹਨਾਂ ਨੇ ਹਜੇ ਤੱਕ ਪਾਰਟੀ ਛੱਡਣ ਦੀ ਗੱਲ ਨਹੀਂ ਕਹੀ।
ਜੀ
ਉੱਥੇ ਹੀ ਰਵਨੀਤ ਬਿੱਟੂ ਦੂਜੇ ਪਾਸੇ ਕੱਟੜ ਕਾਂਗਰਸੀ ਹੋਣ ਦੇ ਬਾਵਜੂਦ ਪਾਰਟੀ ਛੱਡ ਜਾਂਦੇ। ਕਿ ਇਹ ਕਹਿ ਸਕਦੇ ਆਪਾਂ ਦੋ ਰਾਹ ਦੇ ਵਿੱਚ ਪੈਣਾ, ਇੱਕ ਜਿਵੇਂ ਦੋਗਲਾ ਕਹਿ ਦਿੰਦੇ ਆ, ਦੋ ਇਹ ਚੀਜ਼ਾਂ।
ਬਿਲਕੁਲ, ਮੈਂ ਉਹੀ ਗੱਲ ਨਾ, ਵਫਾਦਾਰੀ ਦੀ ਮੇਨ ਗੱਲ ਆ।
ਹੂੰ
ਦੇਖੋ ਵਫਾਦਾਰੀ ਦੀ ਮੇਨ ਗੱਲ ਆ, ਪਤਾ ਇੱਕ ਲੀਡਰ ਨੇ, ਇੱਕ ਬੰਦੇ ਨੇ, ਮਾਫ ਕਰਨਾ, ਇੱਕ ਬੰਦਾ ਸੀ, ਉਹਦੇ ਨਾਲ ਮੈਂ ਗੱਲ ਕੀਤੀ, ਉਦਾਂ ਹੀ ਖੜੇ ਖੜੇ ਅਸੀਂ ਗੱਲ ਕਰਦੇ, ਉਹ ਕਹਿੰਦਾ ਯਾਰ ਕੁੱਤੇ ਨੂੰ ਤੁਸੀਂ ਚਾਰ ਦਿਨ ਰੋਟੀ ਪਾਓ, ਪੰਜਵੇਂ ਦਿਨ ਕੁੱਤਾ ਤੁਹਾਡੇ ਨਾਲ ਵਫਾਦਾਰੀ ਨਿਭਾਉਣ ਲੱਗ ਜਾਊ। ਕਹਿੰਦੇ ਨਿਭਾਉਣ ਉਹ ਪਹਿਲੇ ਦਿਨ ਹੀ ਲੱਗ ਜਾਂਦਾ, ਕੁੱਤਾ ਵਫਾਦਾਰੀ ਨਿਭਾਉਣ ਉਦੋਂ ਹੀ ਲੱਗ ਜਾਂਦਾ ਜਦੋਂ ਉਹਦੇ ਵੱਲ ਤੁਸੀਂ ਰੋਟੀ ਵਾਲਾ ਹੱਥ ਵਧਾਉਂਦੇ ਹੋ, ਪਰ ਉਹ ਕਹਿੰਦੇ ਚਾਰ ਪੰਜ ਦਿਨਾਂ 'ਚ ਪੱਕਾ ਜਿਹਾ ਹੋ ਜਾਂਦਾ।
ਹੂੰ
ਕਹਿੰਦੇ ਪਰ ਇਹਨਾਂ ਦੇ ਪਰਿਵਾਰ ਤਾਂ, ਇਹਨਾਂ ਦਾ ਪਰਿਵਾਰ ਕਿੰਨੇ ਦਹਾਕਿਆਂ ਤੋਂ ਸੰਤਾਪ ਵੀ ਪੰਜਾਬ ਨੇ ਹੰਢਾਇਆ, ਉਸ ਵੇਲੇ ਵੀ ਇਹਨਾਂ ਦਾ ਪਰਿਵਾਰ ਕਾਂਗਰਸ ਦੇ ਨਾਲ ਸੀ, ਉਦੋਂ ਨਾ ਇਹਨਾਂ ਨੇ ਉਸ ਵੇਲੇ ਪੰਜਾਬ ਦੇ ਵਿੱਚ ਉਹ ਕਹਿੰਦੇ ਅਕਾਲੀ ਦਲ ਦਾ ਬਹੁਤ ਵੱਡਾ ਧਰੁਵ ਹੁੰਦਾ ਸੀ, ਅਕਾਲੀ ਦਲ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਕਰਦੇ ਹੁੰਦੀ ਸੀ, ਪਰ ਉਹਨਾਂ ਵੇਲਿਆਂ ਦੇ ਵਿੱਚ ਵੀ ਇਹਨਾਂ ਨੇ ਕਦੇ ਕਾਂਗਰਸ ਛੱਡਣ ਦਾ ਮਨ ਨਹੀਂ ਬਣਾਇਆ ਸੀ। ਪਰ ਅੱਜ ਐਨ ਮੌਕੇ ਦੇ ਉੱਤੇ ਆ ਕੇ ਇੰਨੇ ਸਾਲਾਂ ਦਾ ਵਕਫਾ ਬੀਤਿਆ, ਪਰ ਇਸ ਮੌਕੇ ਦੇ ਉੱਤੇ ਆ ਕੇ ਉਹ ਸਾਰੀ ਦੀ ਸਾਰੀ ਵਫਾਦਾਰੀ ਖੂਹ ਖਾਤੇ 'ਚ ਪਾ ਦਿੱਤੀ ਗਈ ਹੈ।
ਹੂੰ
ਗੱਲ ਹੋਈ ਹੈ ਨਾ, ਇੱਕ ਤੇ ਹੋ ਗਈ ਦੋਗਲਾਪਣ ਦੀ ਨੀਤੀ। ਸਿਆਸਤ ਦੇ ਵਿੱਚ ਦੇਖੋ ਸਭ ਕੁਝ ਜਾਇਜ਼ ਆ।
ਹੂੰ
ਅੱਜ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਣ ਜਿਹੜੀਆਂ ਹੋਣ ਜਾ ਰਹੀਆਂ ਨੇ, ਮੈਂ ਲਿਟਰਲੀ ਦੱਸਾਂ ਪੱਤਰਕਾਰੀ ਫੀਲਡ ਦੇ ਵਿੱਚ ਆਏ ਦੀਆਂ ਮੇਰੀਆਂ ਇਹ ਪਹਿਲੀਆਂ ਚੋਣਾਂ ਨੇ ਜਿਹੜੀਆਂ ਮੈਂ ਕਵਰ ਕਰ ਰਿਹਾ ਜਾਂ ਵੇਖ ਰਿਹਾ, ਪਰ ਇਹ ਚੀਜ਼ ਮੈਂ ਦੇਖੀ, ਇਹ ਚੀਜ਼ ਵੀ ਮੈਂ ਪਹਿਲੀ ਵਾਰ ਫੀਲ ਕਰ ਰਿਹਾ, ਇਹ ਚੀਜ਼ ਦਾ ਪਹਿਲੀ ਵਾਰ ਐਕਸਪੀਰੀਅੰਸ ਕਰ ਰਿਹਾ ਕਿ ਕੋਈ ਬੰਦਾ ਜਿਹੜਾ ਜਨਮਾਂ ਜਨਮਾਂ ਤੋਂ ਪਾਰਟੀ ਦੇ ਨਾਲ ਜੁੜਿਆ ਹੋਵੇ ਤੇ ਐਨ ਮੌਕੇ ਦੇ ਉੱਤੇ ਆ ਕੇ ਉਹ ਆਪਦਾ ਪੱਸਾ ਪਲਟ ਲੈਂਦਾ, ਜਿੱਥੇ ਉਹਨੂੰ ਫਾਇਦਾ ਦਿਖਦਾ ਉਹ ਬੰਦਾ ਕੁਝ ਨਹੀਂ ਸੋਚਦਾ ਕਿ ਪਿੱਛੇ ਜਿਨ੍ਹਾਂ ਦੇ ਨਾਲ ਮੈਂ ਹੁਣ ਤੱਕ ਖੜਾ ਰਿਹਾ, ਜਿਨ੍ਹਾਂ ਦੇ ਨਾਲ ਰੋਟੀ ਖਾਂਦਾ ਰਿਹਾ, ਪਾਣੀ ਪੀਂਦਾ ਰਿਹਾ, ਜਿਨ੍ਹਾਂ ਦੇ ਨਾਲ ਮੇਰੇ ਸਾਰੇ ਰਾਜ ਸਾਂਝੇ ਸੀ, ਜਿਨ੍ਹਾਂ ਦੇ ਨਾਲ ਪਾਰਟੀ ਦੀਆਂ ਮੀਟਿੰਗਾਂ ਜਾਂਦਾ ਰਿਹਾ, ਜਿਨ੍ਹਾਂ ਦੇ ਨਾਲ ਮੈਂ ਝੰਡੇ ਚੱਕ ਕੇ ਨਾਅਰੇ ਲਾਉਂਦਾ ਰਿਹਾ, ਜਿਨ੍ਹਾਂ ਦੇ ਸਾਹਮਣੇ ਖੜ ਕੇ ਮੈਂ ਸਟੇਜ ਦੇ ਉੱਤੇ ਗਰਜਦਾ ਰਿਹਾ, ਤੇ ਯਾਰ ਮੈਂ ਉਹਨਾਂ ਬਾਰੇ ਬਿਲਕੁਲ ਵੀ ਨਹੀਂ ਸੋਚ ਰਿਹਾ, ਤੇ ਮੈਂ ਇੱਕੋ ਝਟਕੇ ਦੇ ਵਿੱਚ ਸਾਹਮਣੇ ਵਾਲੀ ਪਾਰਟੀ ਦਾ ਪੱਲੜਾ ਮੈਨੂੰ ਭਾਰੀ ਦਿਖਿਆ ਤੇ ਮੈਂ ਉਧਰਲੇ ਪਾਸੇ ਨੂੰ ਹੋ ਗਿਆ।
ਹੂੰ ਹੂੰ
ਦੇਖੋ, ਇਹਦੇ 'ਚ ਇੱਕ ਇਹ ਗੱਲ ਹੈ ਤੇ ਦੂਜੀ ਕੋਈ ਮਜਬੂਰੀ ਹੋ ਸਕਦੀ ਹੈ, ਹੋ ਸਕਦਾ ਹੈ ਕੋਈ ਨਾ ਕੋਈ ਕੇਸ ਖੁੱਲਦਾ ਹੋਵੇ ਜਿਹਦੇ ਕਰਕੇ ਇਹਨਾਂ ਨੇ ਸੋਚਿਆ ਕਿ ਮੈਨੂੰ ਮੌਕੇ ਦੇ ਉੱਤੇ ਸਵਿਚ ਕਰ ਲੈਣਾ ਚਾਹੀਦਾ। ਸੋ ਵੈਸੇ ਇੱਕ ਜੇ ਤੁਸੀਂ ਪਰਸਨਲੀ ਮੇਰਾ ਓਪੀਨੀਅਨ ਪੁੱਛੋ ਤਾਂ ਰਵਨੀਤ ਬਿੱਟੂ ਦੀ ਬਹੁਤ ਵੱਡੀ ਮਜਬੂਰੀ ਰਹੀ ਹੋਣੀ ਹੈ, ਕੋਈ ਨਿੱਕੀ ਮੋਟੀ ਇੱਕਾ ਦੁੱਕਾ ਮਜਬੂਰੀ ਨਹੀਂ ਹੋਣੀ ਹੈ ਕਿ ਉਹਨਾਂ ਨੇ ਇੰਨਾ ਵੱਡਾ ਫੈਸਲਾ ਲਿੱਤਾ, ਇੰਨਾ ਗੰਭੀਰ ਫੈਸਲਾ ਲਿੱਤਾ, ਜਦਕਿ ਉਹਨਾਂ ਨੂੰ ਪਤਾ ਸੀ ਕਿ ਮੇਰੇ ਲੋਕ ਵੀ ਮੇਰਾ ਵਿਰੋਧ ਕਰਨਗੇ, ਪੰਜਾਬ ਦੇ ਲੋਕ ਵੀ ਮੇਰਾ ਵਿਰੋਧ ਕਰਨਗੇ, ਕਿਉਂਕਿ ਕਿਸਾਨੀ ਬਿੱਲਾਂ ਵੇਲੇ ਜਦੋਂ ਬਿੱਲਾਂ ਦਾ ਮਸਲਾ ਉਦੋਂ ਬੀਜੇਪੀ ਨੂੰ ਇਹਨਾਂ ਨੇ ਪਾਣੀ ਪੀ ਪੀ ਗਾਲਾਂ ਕੱਢੀਆਂ ਸੀ, ਉਸੇ 'ਚ ਹੀ ਹੁਣ ਜਾ ਰਹੇ ਨੇ। ਮੇਰੇ ਸੋਨੀਆ ਗਾਂਧੀ ਹੋਰੀ ਸਾਡੇ ਜਿਹੜੇ ਹੈਗੇ ਨੇ ਉਹ ਵੀ ਮੈਨੂੰ ਗਾਲਾਂ ਕੱਢਣਗੇ, ਰਾਜੇ ਵੜਿੰਗ ਹੋਰੀ ਮੈਨੂੰ ਗਾਲਾਂ ਕੱਢਣਗੇ, ਮੈਨੂੰ ਗਾਲ ਕੱਢੂ ਕਿਹੜਾ ਬੰਦਾ ਨਹੀਂ, ਪਰ ਫਿਰ ਵੀ ਮੈਂ ਐਡਾ ਵੱਡਾ ਫੈਸਲਾ ਲੈ ਰਿਹਾ। ਸੋ ਡੈਫੀਨੇਟਲੀ ਕੋਈ ਨਾ ਕੋਈ ਡੂੰਘਾ ਰੀਜ਼ਨ, ਡੀਪ ਰੀਜ਼ਨ ਇਹਦੇ 'ਚ ਹੋ ਸਕਦਾ, ਪਰ ਫਿਰ ਵੀ ਸਿਆਸਤ ਹੈ। ਸਿਆਸਤ ਦੇ ਵਿੱਚ ਪਹਿਲਾਂ ਕਹਿੰਦੇ ਸੀ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਆ, ਪਰ ਹੁਣ ਮੈਨੂੰ ਲੱਗਦਾ ਉਹ ਸਮੇਂ ਦੇ ਨਾਲ ਸਾਡੇ ਬਜ਼ੁਰਗਾਂ ਵੇਲੇ ਉਹ ਚੀਜ਼ ਚੱਲਦੀ ਹੁੰਦੀ ਸੀ, ਉਦੋਂ ਜੰਗਾਂ ਹੁੰਦੀਆਂ ਸੀ ਜਾਂ ਉਦੋਂ ਪਿਆਰ ਮੁਹੱਬਤ ਹੁੰਦੀ ਸੀ। ਅੱਜ ਦੀ ਘੜੀ ਪਿਆਰ ਮੁਹੱਬਤ ਬਿਲਕੁਲ ਜ਼ੀਰੋ ਹੋ ਕੇ ਰਹਿ ਗਈ ਹੈ। ਜਿੱਥੇ ਬੰਦੇ ਨੂੰ ਫਾਇਦਾ ਦਿਖਦਾ, ਆਪਾਂ ਆਪਸੀ ਰਿਲੇਸ਼ਨਾਂ ਦੇ ਵਿੱਚ ਵੀ ਲਾ ਲਈਏ, ਬੰਦੇ ਦੀ ਮਾਨਸਿਕਤਾ ਹੀ ਇਦਾਂ ਹੋ ਗਈ, ਜਿੱਥੇ ਬੰਦੇ ਨੂੰ ਫਾਇਦਾ ਦਿਖਦਾ ਬੰਦਾ ਟੌਪ ਉਹਦੇ ਨਾਲ ਦੀ ਨਾਲ ਉਹਦੇ ਪਾਸੇ ਨੂੰ ਸਵਿਚ ਕਰ ਜਾਂਦਾ। ਸੋ ਅੱਜ ਦੀ ਘੜੀ ਉਹ ਅਖਾਣ ਨੂੰ ਬਦਲ ਕੇ ਇਹ ਕਰ ਦੇਣਾ ਚਾਹੀਦਾ ਕਿ ਸਿਆਸਤ ਦੇ ਵਿੱਚ ਕੁਝ ਵੀ ਜਾਇਜ਼ ਹੋ ਸਕਦਾ, ਕੁਝ ਵੀ ਸਿਆਸਤ ਦੇ ਵਿੱਚ ਗਲਤ ਨਹੀਂ ਹੈ, ਤੇ ਉਹ ਪ੍ਰੂਵ ਕਰ ਦਿੱਤਾ ਰਵਨੀਤ ਸਿੰਘ ਬਿੱਟੂ ਹੋਰਾਂ ਨੇ। ਜੀ ਨਿਧੀ।
ਇੰਦਰ, ਕੀ ਲੱਗਦਾ, ਆਖਰੀ ਇੱਕੋ ਗੱਲ ਪੁੱਛੂੰਗੀ ਕਿ ਕੀ ਲੱਗਦਾ ਕਿ ਬਿੱਟੂ ਹੁਣ ਜਦੋਂ ਬੀਜੇਪੀ 'ਚ ਜਾ ਚੁੱਕੇ ਨੇ, ਉਹਨਾਂ ਨੂੰ ਫਾਇਦਾ ਹੋਏਗਾ ਇਸ ਚੀਜ਼ ਦਾ? ਕਿਉਂਕਿ ਕਾਂਗਰਸ ਨਾਲ ਤਾਂ ਉਹਨਾਂ ਦੇ ਕਾਫੀ ਲੰਬੇ ਸਮੇਂ ਤੋਂ ਨਾਮ ਜੁੜਿਆ, ਲੁਧਿਆਣੇ ਦੇ ਵਿੱਚ ਜੇ ਸਪੈਸ਼ਲੀ ਗੱਲ ਕਰੀਏ ਕਾਫੀ ਲੋਕ ਉਹਨਾਂ ਨੂੰ ਪਸੰਦ ਵੀ ਕਰ ਰਹੇ ਸੀ, ਕਿਉਂਕਿ ਇੱਕ ਕਾਫੀ ਉਹਨਾਂ ਨੇ ਕੰਮ ਵੀ ਕੀਤੇ ਆ ਲੋਕਾਂ ਦੇ ਲਈ, ਬਹੁਤ ਹਰਮਨ ਪਿਆਰੇ ਰਹੇ ਉਹ ਲੋਕਾਂ ਦੇ ਵਿੱਚ। ਹੁਣ ਬੀਜੇਪੀ ਦੇ ਵਿੱਚ ਜਾਣਾ, ਬੀਜੇਪੀ ਦਾ ਚਿਹਰਾ ਬਣਨਾ, ਕੀ ਉਹਨਾਂ ਦੇ ਲਈ ਆਸਾਨ ਹੋਵੇਗਾ, ਕਿ ਲੋਕ ਉਹਨਾਂ ਨੂੰ ਪਸੰਦ ਕਰਨਗੇ? ਇਹ ਕਾਫੀ ਵੱਡੇ ਸਵਾਲ ਨੇ।
ਦੇਖੋ ਨਿਧੀ, ਇੱਥੇ ਫਾਇਦੇ ਬੜੀਆਂ ਤਰ੍ਹਾਂ ਬੜੇ ਤਰ੍ਹਾਂ ਦੇ ਹੋ ਸਕਦੇ ਆ ਸਿਆਸਤ ਦੇ ਵਿੱਚ। ਇੱਕ ਤੇ ਫਾਇਦਾ ਕਿ ਤੁਸੀਂ ਲੀਡਰ ਬਣ ਗਏ, ਦੂਜਾ ਫਾਇਦਾ ਤੁਸੀਂ ਪਾਰਟੀ ਦੀ ਹਾਈ ਕਮਾਂਡ ਦੇ ਨੇੜੇ ਹੋ ਗਏ, ਤੀਜਾ ਫਾਇਦਾ ਤੁਹਾਨੂੰ ਅਮਲਾ ਫੈਲਾ ਮਿਲ ਗਿਆ, ਚੌਥਾ ਫਾਇਦਾ ਤੁਹਾਨੂੰ ਹੋਰ ਬੜੀਆਂ ਚੀਜ਼ਾਂ ਭੱਤੇ ਮਿਲਣ ਲੱਗ ਗਏ, ਪੰਜਵਾਂ ਫਾਇਦਾ ਕਿ ਤੁਸੀਂ ਜੇ ਮੰਤਰੀ ਬਣ ਗਏ ਤਾਂ ਪਿੱਛੋਂ ਦੀ ਪਿੱਛੋਂ ਕੋਈ ਨਾ ਕੋਈ ਘੁਟਾਲਾ ਵੀ ਕਰ ਸਕਦੇ ਹੋ ਮਾੜਾ ਮੋਟਾ, ਹਾਲਾਂਕਿ ਆਪਾਂ ਇਹਦੇ ਪੱਖ ਦੇ ਵਿੱਚ ਨਹੀਂ ਆ, ਪਰ ਫਾਇਦੇ ਹਰੇਕ ਬੰਦੇ ਵਾਸਤੇ ਵੱਖੋ ਵੱਖਰੇ ਹੁੰਦੇ ਆ। ਪਰ ਇੱਥੇ ਇੱਕ ਇੱਕੋ ਅਖਾਣ ਦੇ ਵਿੱਚ ਮੈਂ ਤੁਹਾਡੀ ਗੱਲ ਦਾ ਜਵਾਬ ਦਊਂਗਾ ਕਿ ਸਿਆਣੇ ਕਹਿੰਦੇ ਹੁੰਦੇ ਨੇ ਜੇ ਗੁੜ ਦੀ ਭੇਲੀ ਫੁੱਟੂ ਤਾਂ ਕੁਝ ਨਾ ਕੁਝ ਤੇ ਮਿਲੂਗਾ ਹੀ। ਭਾਵ ਕਿ ਗੁੜ ਦੀ ਜਿਹੜੀ ਭੇਲੀ ਹੁੰਦੀ ਆ ਜਦੋਂ ਫੁੱਟਣੀ ਆ ਤਾਂ ਜੇਕਰ ਤੁਸੀਂ ਉਹਦੇ ਆਲੇ ਦੁਆਲੇ ਬੈਠੇ ਹੋ, ਥੋੜਾ ਬਹੁਤਾ ਗੁੜ ਕਿਰ ਕੇ ਤੁਹਾਡੇ ਪੈਰਾਂ ਦੇ ਵਿੱਚ ਆ ਕੇ ਡਿੱਗੇਗਾ ਹੀ, ਜਿਹੜਾ ਤੁਹਾਨੂੰ ਮਿਲ ਜਾਏਗਾ। ਚਲੋ ਪੂਰੀ ਭੇਲੀ ਨਹੀਂ ਮਿਲੀ, ਜਦੋਂ ਟੁੱਟੀ ਤਾਂ ਕੁਛ ਨਾ ਕੁਛ ਤੇ ਮਿਲਿਆ। ਸੇਮ ਟੂ ਸੇਮ ਚੀਜ਼ ਇੱਥੇ ਆ, ਰਵਨੀਤ ਬਿੱਟੂ ਹੋਰਾਂ ਨੂੰ ਇਹ ਲੱਗਦਾ ਹੋ ਸਕਦਾ ਕਿ ਭੇਲੀ ਫੁੱਟੂਗੀ ਤਾਂ ਮੈਨੂੰ ਕੁਝ ਨਾ ਕੁਛ ਤੇ ਮਿਲੂਗਾ। ਪੂਰੀ ਭੇਲੀ ਉਹਨਾਂ ਨੂੰ ਵੀ ਪਤਾ ਕਿ ਉਹਨਾਂ ਨੂੰ ਨਹੀਂ ਮਿਲਣੀ ਹੈ, ਜਿਸ ਤਰੀਕੇ ਦਾ ਉਹਨਾਂ ਨੇ ਫੈਸਲਾ ਲਿਆ ਪੂਰੀ ਭੇਲੀ ਉਹਨਾਂ ਨੂੰ ਕਦੇ ਵੀ ਨਹੀਂ ਮਿਲ ਸਕਦੀ, ਪਰ ਜੇ ਭੇਲੀ ਫੁੱਟੂਗੀ ਥੋੜਾ ਬਹੁਤ ਉਹਨਾਂ ਨੂੰ ਜ਼ਰੂਰ ਮਿਲੂਗਾ। ਜੀ ਨਿਧੀ।
ਬਿਲਕੁਲ ਬਿਲਕੁਲ।
ਤਾਂ ਇੱਥੇ ਹੀ ਅਸੀਂ ਇਸ ਡਿਸਕਸ਼ਨ ਨੂੰ ਖਤਮ ਕਰਦੇ ਹਾਂ। ਤੇ ਜਿੱਥੇ ਲਗਾਤਾਰ ਰਵਨੀਤ ਬਿੱਟੂ ਨੂੰ ਲੈ ਕੇ ਇਸ ਵੇਲੇ ਚਰਚਾ ਬਣੀ ਹੋਈ ਹੈ, ਕਾਂਗਰਸ ਛੱਡ ਜਦੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ, ਇੰਨੇ ਲੰਬੇ ਸਮੇਂ ਤੋਂ ਆਪਣੇ ਦਾਦਾ ਪੜਦਾਦੇ ਦੇ ਸਮੇਂ ਤੋਂ ਉਹ ਉੱਥੇ ਕਾਂਗਰਸ ਦੇ ਨਾਲ ਜੁੜੇ ਹੋਏ ਸੀ ਲਗਾਤਾਰ, ਤੇ ਨਾਲ ਹੀ ਨਾਲ ਇੱਕ ਬਹੁਤ ਹੀ ਚੌਂਕਾ ਦੇਣ ਵਾਲਾ ਰਵਨੀਤ ਬਿੱਟੂ ਦਾ ਇਹ ਫੈਸਲਾ ਸੀਗਾ, ਜਿਸ ਤੋਂ ਬਾਅਦ ਜਦੋਂ ਰਿਐਕਸ਼ਨਸ ਆਉਂਦੇ ਨੇ ਤਾਂ ਜਿਹੜੇ ਰਾਜਾ ਵੜਿੰਗ ਲੈ ਲਓ, ਭਾਵੇਂ ਤੁਸੀਂ ਪ੍ਰਤਾਪ ਬਾਜਵਾ ਲੈ ਲਓ, ਭਾਵੇਂ ਹੋਰ ਵੀ ਲੀਡਰਸ਼ਿਪ ਦਾ ਲੈ ਲਓ, ਇੱਕ ਕਿਹਾ ਜਾ ਸਕਦਾ ਹੈ ਅੰਦਰੋਂ ਕਾਫੀ ਦੁੱਖ ਹੋਣਾ, ਭਾਵੇਂ ਮੂੰਹ ਤੇ ਕੁਝ ਵੀ ਦਿਖਾਣਾ, ਪਰ ਅੰਦਰੋਂ ਇੱਕ ਬੇਹੱਦ ਹੀ ਦੁਖਦ ਭਰੀ ਆਵਾਜ਼ ਉਹਨਾਂ ਦੀ ਸੁਣਾਈ ਦਿੰਦੀ ਹੈ ਕਿ ਰਵਨੀਤ ਬਿੱਟੂ ਇੱਕ ਜੋ ਬਹੁਤ ਹੀ ਸਟਰੋਂਗ ਕੈਂਡੀਡੇਟ ਸੀਗੇ ਆਮ ਕਾਂਗਰਸ ਦੇ, ਤੇ ਕਾਂਗਰਸ ਛੱਡ ਕੇ ਜਦੋਂ ਬੀਜੇਪੀ ਦੇ ਵਿੱਚ ਚਲੇ ਗਏ ਨੇ ਤਾਂ ਹੁਣ ਬਹੁਤ ਹੀ ਕਾਂਗਰਸ ਨੂੰ ਵੱਡਾ ਝਟਕਾ ਲੱਗ ਗਿਆ। ਇਸ ਨੂੰ ਲੈ ਕੇ ਹੁਣ ਲੋਕਾਂ ਦੇ ਵਿੱਚ ਵੀ ਕਈ ਸਵਾਲ ਨੇ। ਨਾਲ ਹੀ ਨਾਲ ਹੁਣ ਬੀਜੇਪੀ 'ਚ ਜਾਣ ਤੋਂ ਬਾਅਦ ਕੀ ਰਵਨੀਤ ਬਿੱਟੂ ਨੂੰ ਫਾਇਦਾ ਹੋਵੇਗਾ, ਕੀ ਲੋਕ ਉਹਨਾਂ ਨੂੰ ਬੀਜੇਪੀ 'ਚ ਐਕਸੈਪਟ ਕਰਨਗੇ? ਕਈ ਸਾਰੇ ਸਵਾਲ ਲੋਕਾਂ ਦੇ ਮਨ 'ਚ ਵੀ ਨੇ ਤੇ ਹੁਣ ਸਿਆਸਤ ਦੇ ਨਾਲ ਵੀ ਇਹ ਚੀਜ਼ਾਂ ਜੁੜ ਚੁੱਕੀਆਂ ਨੇ। ਤੇ ਇਸ ਦੇ ਨਾਲ ਜੁੜੀ ਹੋਰ ਅਪਡੇਟਸ ਅਸੀਂ ਤੁਹਾਨੂੰ ਸਾਂਝਾ ਕਰਾਂਗੇ। ਜਦ ਤੱਕ ਲਈ ਬਣੇ ਰਹੋ Sky News Punjab ਦੇ ਨਾਲ।